ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, duniya crime di, crime ਦੇ ਨਾਲ ਰਿਲੇਟਡ ਕਹਾਣੀਆਂ, ਕਿੱਸੇ। ਹਰ ਕਹਾਣੀ ਦੇ ਵਿੱਚ ਕਹਾਣੀ ਇੱਕ ਡਿਫਰੈਂਟ ਹੁੰਦੀ ਆ, ਕਿਰਦਾਰ ਵੱਖਰੇ ਵੱਖਰੇ ਹੁੰਦੇ ਆ, ਕਾਰਨ ਵੱਖਰੇ ਵੱਖਰੇ ਆ ਤੇ ਹਰ ਕਹਾਣੀ ਆਪਾਂ ਨੂੰ ਇੱਕ ਨਵੀਂ ਜਗ੍ਹਾ ਤੇ ਲੈ ਕੇ ਜਾਂਦੀ ਆ। ਇਹ ਕਹਾਣੀ ਆਪਾਂ ਨੂੰ ਲੈ ਕੇ ਜਾ ਰਹੀ ਆ ਪਾਣੀਪਤ, ਤੇ ਇਹ ਇੱਕ ਇਸ ਤਰ੍ਹਾਂ ਦਾ crime ਆ ਜਿਹੜਾ ਹੁਣ ਸਪੈਸ਼ਲੀ ਅੱਜ ਕੱਲ੍ਹ ਆਪਣੇ ਸਮਾਜ ਦੇ ਵਿੱਚ, ਸਪੈਸ਼ਲੀ ਆਪਣਾ ਸਮਾਜ ਜਿਵੇਂ ਉੱਤਰੀ ਭਾਰਤ ਕਹਿ ਲਈਏ, ਪੂਰਾ ਦਾ ਪੂਰਾ ਹੀ ਉੱਤਰੀ ਭਾਰਤ, ਉਹਦੇ 'ਚ ਪੰਜਾਬ ਅੱਡ ਨਹੀਂ ਹੈਗਾ, ਹਰਿਆਣਾ, ਮੱਧ ਪ੍ਰਦੇਸ਼ ਅੱਡ ਨਹੀਂ, ਇਹ ਸਾਰੇ ਇੱਕੋ ਹੀ ਟੋਕਰੇ ਦੇ ਵਿੱਚ ਆਉਂਦੇ ਆ। ਉੱਥੇ ਇੱਕ ਨਵੀਂ ਤਰ੍ਹਾਂ ਦੇ ਕਾਰਨ ਕਰਕੇ, ਨਵੀਂ ਤਰ੍ਹਾਂ ਦੇ ਕਾਰਨ ਕਰਕੇ ਇਹ ਹੋ ਰਹੇ ਆ crime. ਪਾਣੀਪਤ ਦੀ ਕਹਾਣੀ, 15 ਦਸੰਬਰ 2021, ਇੱਕ ਇਨਸਾਨ ਨੇ, ਵਿਨੋਦ ਭਰਾੜਾ, ਪਿੱਛੇ ਜੇ ਇਹਨਾਂ ਦਾ ਇਹ ਕੇਸ YouTube ਦੇ ਉੱਪਰ ਬਹੁਤ ਪਪੂਲਰ ਹੋਇਆ, ਉਹ CCTV footage ਬਹੁਤ ਜ਼ਿਆਦਾ ਪਪੂਲਰ ਹੋਈ, ਵਾਇਰਲ ਹੋਈ, ਬਹੁਤ ਲੋਕਾਂ ਨੇ ਉਹ ਦੇਖੀ। ਉਸੇ ਇੱਕ ਲਾਸਟ CCTV footage ਦੀ ਗੱਲ ਹੈ ਅੱਜ। ਤਾਂ 15 ਦਸੰਬਰ 2021 ਆ, ਵਿਨੋਦ ਭਰਾੜਾ ਪਾਣੀਪਤ ਦੇ ਇਨਸਾਨ ਨੇ, ਬਹੁਤ ਵੱਡੇ ਬਿਜ਼ਨਸਮੈਨ ਨੇ, ਠੀਕ ਆ, ਮਤਲਬ ਬਹੁਤ ਵਧੀਆ ਉਹਨਾਂ ਦਾ ਕੰਮਕਾਰ ਹੈਗਾ, ਪੈਸਾ ਕਾਫੀ ਚੰਗਾ ਉਹਨਾਂ ਕੋਲੇ, ਤੇ ਆਪਣੇ ਕਮਰੇ ਦੇ ਵਿੱਚ ਆਰਾਮ ਕਰ ਰਹੇ ਆ। ਕਿਉਂਕਿ ਆਰਾਮ ਇਸ ਕਰਕੇ ਕਰ ਰਹੇ, ਲੇਟੇ ਹੋਏ ਬੈੱਡ ਦੇ ਉੱਪਰ ਇਸ ਕਰਕੇ ਨੇ ਕਿਉਂਕਿ ਕੁਝ ਟਾਈਮ ਪਹਿਲਾਂ, ਕੁਝ ਮਹੀਨੇ ਪਹਿਲਾਂ, 2-3 ਮਹੀਨੇ ਪਹਿਲਾਂ ਆਪਣੇ ਘਰ ਦੇ ਬਾਹਰ ਉਹਨਾਂ ਦਾ ਇੱਕ ਸੈਂਟਰ ਹੈ, ਕੰਪਿਊਟਰ ਸੈਂਟਰ। ਇਹ ਗੱਲ ਹੈਗੀ ਹੈ 5 ਅਕਤੂਬਰ 2021 ਦੀ, 2 ਮਹੀਨੇ ਤੇ ਪੂਰੇ 10 ਦਿਨ ਪਹਿਲਾਂ, ਇਸ ਘਟਨਾ ਤੋਂ 2 ਮਹੀਨੇ 10 ਦਿਨ ਪਹਿਲਾਂ ਆਪਣੇ ਕੰਪਿਊਟਰ ਸੈਂਟਰ ਦੇ ਬਾਹਰ ਬੈਠੇ ਆ ਕੁਰਸੀ ਦੇ ਉੱਪਰ, ਤੇ ਇੱਕ ਟਰੱਕ ਆਉਂਦਾ ਬਹੁਤ ਤੇਜ਼ੀ ਨਾਲ ਤੇ ਉਹਨਾਂ ਨੂੰ ਦਰੜ ਕੇ ਨਿਕਲ ਜਾਂਦਾ। ਤੇ ਇੱਕਦਮ ਤਾਂ ਜਿਸ ਹਿਸਾਬ ਦਾ ਐਕਸੀਡੈਂਟ ਸੀ, ਲੋਕਾਂ ਨੂੰ ਲੱਗਿਆ ਕਿ ਬਚਣ ਦੀ ਉਮੀਦ ਬਹੁਤ ਘੱਟ ਹੈਗੀ ਆ, ਪਰ ਕਿਸਮਤ ਵਾਲੇ ਰਹੇ ਉਸ ਟਾਈਮ ਦੇ ਉੱਪਰ। ਤੇ ਵਿਨੋਦ ਭਰਾੜਾ ਕਿ ਜਾਨ ਬਚ ਗਈ, ਪਰ ਉਹਨਾਂ ਦੀਆਂ ਦੋਨੇ ਲੱਤਾਂ ਫ੍ਰੈਕਚਰ ਹੋ ਗਈਆਂ, ਦੋਨੇ ਲੱਤਾਂ ਦੀਆਂ ਹੱਡੀਆਂ ਟੁੱਟ ਗਈਆਂ, ਹਸਪੀਟਲ ਬਹੁਤ ਟਾਈਮ ਰਹਿਣਾ ਪਿਆ ਤੇ ਹੁਣ ਵੀ ਇੱਕ ਤਰ੍ਹਾਂ ਨਾਲ ਹਾਲੇ ਵੀ ਚੱਲਣੋਂ ਫਿਰਨੋਂ ਮੁਹਤਾਜ ਨੇ ਤੇ ਆਪਣੇ ਬੈੱਡ ਦੇ ਉੱਪਰ ਲੇਟੇ ਆ। ਹੁਣ ਇੰਨੇ ਟਾਈਮ ਦੇ ਵਿੱਚ ਹੁੰਦਾ ਕੀ ਆ, ਇੱਕ ਇਨਸਾਨ ਘਰ ਆਉਂਦਾ, ਉਹਨਾਂ ਦੇ ਜਿਹੜਾ ਕੁੰਡਾ ਵਾ ਅੰਦਰਲਾ ਉਹ ਖੁੱਲ੍ਹਾ ਵਾ, ਅੰਦਰ ਆ ਜਾਂਦਾ। ਇਹਦੀਆਂ ਵੀਡੀਓ ਫੁਟੇਜਸ ਬਹੁਤ ਸਾਰੀਆਂ ਨੇ YouTube ਦੇ ਉੱਪਰ। ਗਲੀ ਦੇ ਵਿੱਚੋਂ ਇਨਸਾਨ ਆਉਂਦਾ ਤੇ ਅੰਦਰ ਜਿਹੜਾ ਅੰਦਰ ਕੈਮਰਾ ਲੱਗਿਆ ਉਹਦੇ ਵਿੱਚ ਵੀ ਜਿਹੜੇ ਉਹਨਾਂ ਦੇ ਵਾਈਫ ਨੇ ਨਿਧੀ, ਉਹ ਰਸੋਈ ਦੇ ਵਿੱਚ ਕੰਮ ਕਰ ਰਹੇ ਆ, ਰਸੋਈ 'ਚ ਕੰਮ ਕਰ ਰਹੇ ਤੇ ਆਉਂਦਾ ਤੇ ਉਹਨਾਂ ਨੂੰ ਨਮਸਤੇ ਬੋਲਦਾ, ਉਹਨਾਂ ਨੂੰ ਨਮਸਤੇ ਬੋਲਦਾ, ਨਿਧੀ ਕੋਈ ਇਸ਼ਾਰਾ ਕਰਦੇ ਆ ਤਾਂ ਇੱਥੋਂ ਪਤਾ ਲੱਗਦਾ ਕਿ ਹਾਂ ਹੈਗਾ ਤਾਂ ਕੋਈ ਬੰਦਾ ਜਾਣ ਪਛਾਣ ਵਾਲਾ ਹੀ ਆ, ਇਹਨਾਂ ਨੂੰ ਲੋਕਾਂ ਨੂੰ ਜਾਣਦਾ ਵਾ ਚੰਗੀ ਤਰ੍ਹਾਂ। ਇਸੇ ਕਰਕੇ ਇੱਕ ਪਤੀ ਨੂੰ ਮਾਰਨ ਤੋਂ ਪਹਿਲਾਂ ਲੰਘਣ ਵੇਲੇ ਉਹ ਪਤਨੀ ਨੂੰ ਨਮਸਤੇ ਬੁਲਾ ਜਾਂਦਾ। ਉਸ ਤੋਂ ਬਾਅਦ ਉਹ ਅੰਦਰ ਚਲਾ ਜਾਂਦਾ। ਅੰਦਰ ਜਾ ਕੇ ਜਦੋਂ ਹੀ ਉਹ ਅੰਦਰ ਜਾਂਦਾ, ਨਿਧੀ ਹੁਣਾਂ ਨੂੰ ਪਤਾ ਨਹੀਂ ਲੱਗਦਾ, ਉਹਨਾਂ ਨੂੰ ਲੱਗਦਾ ਕਿ ਹਾਂ ਕੋਈ ਨਾਰਮਲ ਹੈਗਾ ਬੰਦਾ ਜਦ ਨਮਸਤੇ ਬੁਲਾਈ ਆ ਤਾਂ। ਪਰ ਉਸੇ ਟਾਈਮ ਅੰਦਰੋਂ ਗੋਲੀ ਚੱਲਣ ਦੀ ਆਵਾਜ਼ ਆਉਂਦੀ ਆ, ਗੋਲੀ ਚੱਲਣ ਦੀ ਆਵਾਜ਼ ਆਉਂਦੀ ਆ ਤਾਂ ਨਿਧੀ ਭੱਜ ਕੇ ਜਾਂਦੇ ਆ ਤੇ ਉਹ ਦੇਖਦੇ ਆ ਕਿ ਜਿਹੜੀ ਗੋਲੀ ਆ ਉਹਨਾਂ ਦੇ ਹਸਬੈਂਡ ਤੇ ਲੱਗੀਆਂ ਨੇ, ਤਾਂ ਉਹ ਰੌਲਾ ਪਾਉਂਦੇ ਆ।
ਰੌਲਾ ਪਾਉਂਦੇ ਆ ਤਾਂ ਆਂਢੀ ਗੁਆਂਢੀ ਇਕੱਠੇ ਹੋ ਜਾਂਦੇ ਆ ਤੇ ਜਦੋਂ ਹੀ ਲੋਕ ਇਕੱਠੇ ਹੁੰਦੇ ਆ ਤਾਂ ਉਹ ਜਿਹੜਾ ਇਨਸਾਨ ਸੀ ਆਇਆ ਹੋਇਆ, ਉਹਨੂੰ ਲੋਕ ਫੜ ਲੈਂਦੇ ਆ। ਭੱਜਣ ਦਾ ਮੌਕਾ ਉਹਨੂੰ ਨਹੀਂ ਮਿਲਦਾ ਤੇ ਫੜ ਲੈਂਦੇ ਆ ਤੇ ਉਹਨੂੰ ਬੰਨ੍ਹਦੇ ਆ ਤੇ ਬੰਨ੍ਹ ਕੇ ਉਹਨੂੰ ਚੰਗੀ ਤਰ੍ਹਾਂ ਕੁੱਟਦੇ ਆ। ਕੁਝ ਲੋਕ ਨੇ, ਉਹਨਾਂ ਨੂੰ ਜ਼ਿਆਦਾ ਫਿਕਰ ਹੈਗੀ ਆ ਵਿਨੋਦ ਭਰਾੜਾ ਹੋਣਾਂ ਦੀ ਤੇ ਉਹਨਾਂ ਨੂੰ ਲੈ ਕੇ ਹਸਪੀਟਲ ਵੱਲ ਭੱਜਦੇ ਆ ਤੇ ਕੁਝ ਹੋਰ ਲੋਕ ਨੇ ਜਿਹੜੇ ਪਿੱਛੇ ਰਹਿ ਜਾਂਦੇ ਆ। ਹੁਣ ਉਹਨਾਂ ਨੇ ਉਹਨੂੰ ਫੜ ਲਿਆ ਉਸ ਇਨਸਾਨ ਨੂੰ ਜਿਹਨੇ ਗੋਲੀ ਚਲਾਤੀ ਤੇ ਉਹਨਾਂ ਦਾ ਗੁੱਸਾ ਵਾ ਤੇ ਉਹਨੂੰ ਬੰਨ੍ਹ ਲੈਂਦੇ ਤੇ ਚੰਗੀ ਤਰ੍ਹਾਂ ਉਹਨੂੰ ਕੁੱਟਦੇ ਆ। ਤੇ ਪਰ ਇੰਨੀ ਕੁੱਟ ਖਾਣ ਤੋਂ ਬਾਅਦ ਵੀ ਜਿਹੜਾ ਇਨਸਾਨ ਆ, ਉਹ ਕਹਿੰਦਾ ਕਿ ਹੁਣ ਤੁਸੀਂ ਜੋ ਮਰਜ਼ੀ ਮੇਰਾ ਕਰ ਲਓ, ਮੈਂ ਜੋ ਕਰਨਾ ਸੀ ਉਹ ਮੈਂ ਕਰਤਾ। ਤੇ ਪਰ ਇਹ ਆ, ਪਿਛਲੀ ਵਾਰ ਇੱਕ ਐਕਸੀਡੈਂਟ ਹੋਇਆ ਤੇ ਉਹਦੇ ਚੋਂ ਤਾਂ ਉਹ ਬਚ ਗਏ, ਪਰ ਇਸ ਵਾਰ ਜਿਹੜਾ ਇੱਕ ਜਾਨਲੇਵਾ ਹਮਲਾ ਉਹਨਾਂ ਦੇ ਉੱਪਰ ਹੋਇਆ ਤੇ ਗੋਲੀ ਜਿਹੜੀ ਉਹ ਸਿਰ ਦੇ ਵਿੱਚ ਵੱਜੀ ਆ ਕਲੋਜ਼ ਰੇਂਜ ਤੋਂ ਤੇ ਬੈੱਡ ਦੇ ਉੱਪਰ ਪਈ ਸੀ, ਉਹਨੇ ਬਿਲਕੁਲ ਨੇੜੇ ਆ ਕੇ ਗੋਲੀ ਮਾਰੀ ਹੋਣੀ ਆ। ਤਾਂ ਇਸ ਵਾਰ ਹਸਪੀਟਲ ਪਹੁੰਚਣ ਤੋਂ ਪਹਿਲਾਂ ਹੀ ਵਿਨੋਦ ਭਰਾੜਾ ਹੋਣਾਂ ਦੀ ਮੌਤ ਹੋ ਜਾਂਦੀ ਆ। ਤੇ ਚਲੋ ਆ ਚੀਜ਼ਾਂ ਹੁੰਦੀਆਂ, ਕਤਲ ਹੋ ਗਿਆ ਤੇ ਘਰ ਦੇ ਵਿੱਚੋਂ ਇੱਕ ਇਨਸਾਨ ਚਲਾ ਗਿਆ ਜਿਹੜਾ ਮੇਨ ਮੈਂਬਰ ਸੀ ਘਰ ਦਾ ਤੇ ਜਿਹਦੇ ਸਿਰ ਦੇ ਉੱਪਰ ਘਰ ਚੱਲਦਾ ਸੀਗਾ। ਤੇ ਹੁਣ ਨਿਧੀ ਬਚੇ ਨੇ ਪਿੱਛੇ, ਉਹਨਾਂ ਦਾ ਬੇਟਾ ਹੈ ਇੱਕ, ਤੇ ਘਰਦਿਆਂ ਦੀ ਹਾਲਤ ਜਿਹੜੀ ਹੋਣੀ ਉਹ ਆਪਾਂ ਨੂੰ ਪਤਾ ਵਾ। ਤੇ ਨਿਧੀ ਨੇ ਉਹ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਆ, ਉਹਨਾਂ ਦਾ ਇੱਕ ਬੇਟਾ ਹੈ। ਪਰ ਇੰਨੇ ਦੇ ਵਿੱਚ ਕੀ ਹੁੰਦਾ, ਇੱਕ ਬੜੀ ਅਜੀਬ ਚੀਜ਼ ਪਤਾ ਲੱਗਦੀ ਆ ਉਸ ਬੰਦੇ ਬਾਰੇ, ਕਿਉਂਕਿ ਉਹਨੂੰ ਫੜ ਲਿਆ। ਜਦੋਂ ਪੁਲਿਸ ਵਾਲੇ ਆਉਂਦੇ ਆ, ਤਫਤੀਸ਼ ਕਰਦੇ ਆ, ਤਾਂ ਉਸੇ ਟਾਈਮ ਦੇਖਦੇ ਆ ਕਿ ਇਹ ਤਾਂ ਉਹੀ ਇਨਸਾਨ ਆ ਜਿਹਨੇ ਕੁਝ ਟਾਈਮ ਪਹਿਲਾਂ ਉਹ ਟਰੱਕ ਦੇ ਨਾਲ ਐਕਸੀਡੈਂਟ ਕੀਤਾ ਸੀ। ਤਾਂ ਉਦੋਂ ਲੋਕਾਂ ਨੂੰ ਇਹ ਲੱਗਿਆ, ਪੁਲਿਸ ਨੂੰ ਇਹ ਲੱਗਿਆ ਤੇ ਅਦਾਲਤ ਨੂੰ ਇਹ ਲੱਗਿਆ ਕਿ ਹਿੱਟ ਐਂਡ ਰਨ ਹੈਗਾ, ਮਤਲਬ ਕੋਈ ਆਇਆ ਟਰੱਕ ਵਾਲਾ ਤੇਜ਼ੀ। ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਇਹੋ ਜਿਹੇ ਵੀਡੀਓ ਡੇਲੀ ਦੇ ਆਏ ਦਿਨ YouTube ਤੇ ਪਏ ਹੁੰਦੇ ਐਕਸੀਡੈਂਟਸ ਦੇ, ਲੋਕ ਬਹੁਤ ਤੇਜ਼ ਗੱਡੀਆਂ ਚਲਾਉਂਦੇ ਆ, ਮਾਰ ਕੇ ਤੇ ਚਲੇ ਜਾਂਦੇ ਆ। ਇਹ ਨਹੀਂ ਹੈਗਾ ਕਿ ਨਿੱਜੀ ਰੰਜਿਸ਼ ਹੁੰਦੀ ਆ, ਬਸ ਵੈਸੇ ਹੀ ਇੱਕ ਕਰੇਜ਼ ਆ ਤੇਜ਼ ਗੱਡੀਆਂ ਚਲਾਉਣ ਦਾ। ਤੇ ਉਹੀ ਤਰ੍ਹਾਂ ਦਾ ਉਹਨਾਂ ਨੂੰ ਕੇਸ ਲੱਗਿਆ ਕਿ ਇਸ ਮੁੰਡੇ ਨੇ ਤੇਜ਼ ਟਰੱਕ ਚਲਾਇਆ ਤੇ ਕਿਸੇ ਨੂੰ ਦਰੜ ਗਿਆ। ਪਰ ਹੁਣ ਇਹ ਗੱਲ ਅਜੀਬ ਆ ਕਿ ਉਹੀ ਟਰੱਕ ਵਾਲਾ ਉਹ ਦੁਬਾਰਾ ਕਿਵੇਂ ਆ ਗਿਆ? ਇਹਦਾ ਮਤਲਬ ਆ ਕਿ ਇਸ ਕੇਸ ਦੇ ਵਿੱਚ ਕੁਝ ਕੁੰਡੀ ਹੈਗੀ ਆ। ਹੁਣ ਜਦੋਂ ਦੇਖਿਆ ਜਾਂਦਾ ਕਿ ਇਹ ਬੰਦੇ ਦਾ ਨਾਮ ਕੀ ਆ, ਉਹਦਾ ਨਾਮ ਆ ਦੀਪਕ। ਦੀਪਕ ਉਹਦਾ ਨਾਮ ਆ, ਪਰ ਛੋਟਾ ਨਾਮ ਜਿਹਦੇ ਨਾਲ ਆਮ ਲੋਕ ਆਪਾਂ ਜਿਵੇਂ ਛੋਟੇ ਨਾਮ ਹੁੰਦੇ ਆ ਉਹਦੇ ਨਾਲ ਜਾਣਦੇ ਆ, ਉਹਨੂੰ ਕਹਿੰਦੇ ਆ ਦੇਵ ਸੁਨਿਆਰ। ਇਸ ਨਾਂ ਦੇ ਨਾਲ ਉਹਨੂੰ ਲੋਕ ਜਾਣਦੇ ਆ। ਤੇ ਜਦੋਂ ਉਹਨੂੰ ਪੁੱਛਦੇ ਆ ਪੁਲਿਸ ਵਾਲੇ ਵੀ ਇਹ ਕੀ ਚੱਕਰ ਆ, ਵੀ ਇਹਦਾ ਮਤਲਬ ਆ ਕਿ ਤੇਰੀ ਕੋਈ ਨਿੱਜੀ ਰੰਜਿਸ਼ ਹੈਗੀ ਆ ਇਹਨਾਂ ਦੇ ਨਾਲ, ਵਿਨੋਦ ਭਰਾੜਾ ਹੋਣਾਂ ਦੇ ਨਾਲ, ਕਿ ਤੂੰ ਪਹਿਲਾਂ ਟਰੱਕ ਚਾੜਤਾ ਤੇ ਹੁਣ ਤੂੰ ਗੋਲੀ ਮਾਰ ਕੇ ਬੰਦੇ ਨੂੰ ਮਾਰਤਾ, ਤਾਂ ਕਾਰਨ ਕੀ ਆ? ਤਾਂ ਵਿਨੋਦ ਭਰਾੜਾ ਦਾ ਕਤਲ ਕਰਨ ਪਿੱਛੇ ਜਿਹੜਾ ਦੇਵ ਸੁਨਿਆਰ ਆ, ਉਹ ਪੁਲਿਸ ਨੂੰ ਇਹ ਕਾਰਨ ਦੱਸਦਾ ਕਿ ਮੈਨੂੰ ਜੇਲ੍ਹ ਹੋਣੀ ਸੀਗੀ ਤੇ ਜੇਲ੍ਹ ਦੇ ਵਿੱਚੋਂ ਚਲੋ ਮੇਰੀ ਕਿਸੇ ਨੇ ਬੇਲ ਕਰਵਾਤੀ, ਜ਼ਮਾਨਤ ਕਰਵਾਤੀ, ਪਰ ਹੁਣ ਮੇਰੇ ਤੇ ਉਹ ਕੇਸ ਚੱਲੀ ਜਾਣਾ। ਮੈਂ ਵਿਨੋਦ ਭਰਾੜਾ ਨੂੰ ਇਹ ਕਹਿ ਰਿਹਾ ਸੀ ਬਹੁਤ ਟਾਈਮ ਤੋਂ ਕਿ ਜਿਹੜਾ ਉਹ ਕੇਸ ਮੇਰੇ ਉੱਪਰ ਚੱਲ ਰਿਹਾ, ਉਹ ਕੇਸ ਨੂੰ ਵਾਪਸ ਲੈ ਲਾ, ਪਰ ਇਹ ਬੰਦਾ ਉਹ ਕੇਸ ਵਾਪਸ ਨਹੀਂ ਲੈ ਰਿਹਾ ਸੀ। ਤਾਂ ਹੁਣ ਜੇ ਕੇਸ ਵਾਪਸ ਨਹੀਂ ਲਿਆ, ਮੇਰੇ ਉੱਪਰ ਕੇਸ ਚੱਲਣਾ, ਇਹ ਹੋ ਜਾਣਾ, ਉਹ ਹੋ ਜਾਣਾ, ਅਦਾਲਤਾਂ ਪੁਲਿਸ ਵਾਲਿਆਂ ਮੇਰੇ ਤੋਂ ਪੈਸੇ ਲਈ ਜਾਣੇ ਕਿ ਮੈਂ ਇੱਕ ਗਰੀਬ ਬੰਦਾ ਟਰੱਕ ਚਲਾਉਣ ਵਾਲਾ ਤੇ ਮੈਨੂੰ ਬੜਾ ਪਰੇਸ਼ਾਨ ਕਰ ਰਹੀ ਹੈ ਪੁਲਿਸ, ਤੇ ਪੁਲਿਸ ਦਾ ਤੁਹਾਨੂੰ ਪਤਾ ਹੀ ਆ।
ਤੇ ਇਸ ਕਰਕੇ ਕਿ ਇਸ ਬੰਦੇ ਨੇ ਉਹ ਕੇਸ ਵਾਪਸ ਹੀ ਨਹੀਂ ਲਿਆ, ਜਿੱਦ ਤੇ ਆ ਗਿਆ। ਮੈਂ ਤਾਂ ਗਲਤੀ ਵੀ ਮੰਨੀ ਕਿ ਯਾਰ ਮੇਰੇ ਤੋਂ ਟਰੱਕ ਤੇਜ਼ ਚੱਲ ਗਿਆ, ਚਲ ਮੇਰੇ ਤੋਂ ਗਲਤੀ ਹੋ ਗਈ, ਗਰੀਬ ਬੰਦਾ ਵਾਂ, ਪਰ ਕੇਸ ਵਾਪਸ ਨਾ ਲੈਣ ਦਾ ਮੈਨੂੰ ਗੁੱਸਾ ਸੀ, ਤਾਂ ਮੈਂ ਫਾਈਨਲੀ ਇੱਕ ਦਿਨ ਇਹਨਾਂ ਦੇ ਘਰੇ ਆਇਆ ਤੇ ਇਹਨੂੰ ਗੋਲੀ ਮਾਰ ਦਿੱਤਾ। ਇਹ ਸੀਗੀ ਕਹਾਣੀ। ਇੱਥੇ ਇਹ ਕਹਾਣੀ ਖਤਮ ਹੋ ਜਾਂਦੀ ਹੈ। ਠੀਕ ਹੋ ਗਿਆ ਜੀ, ਸਿੰਪਲ ਕੇਸ ਆ, ਸਾਰੇ ਸਮਝ ਗਏ। ਪੁਲਿਸ ਵਾਲੇ ਆਪਣੀ ਪਿੱਠ ਥਪਥਪਾਈ ਕਿ ਆਹ ਚੀਜ਼ ਹੋ ਗਈ, ਬੜੀ ਸੌਖੇ ਤਰੀਕੇ ਦੇ ਨਾਲ ਆਹ ਕੇਸ ਨੂੰ ਅਸੀਂ ਸੋਲਵ ਕਰ ਲਿਆ। ਜ਼ਿੰਦਗੀ ਚੱਲੀ ਜਾਂਦੀ ਆ, ਜ਼ਿੰਦਗੀ ਕਿਸੇ ਲਈ ਰੁਕਦੀ ਨਹੀਂ ਹੈਗੀ। ਤੇ ਹੁਣ ਇਸ ਤੋਂ ਬਾਅਦ ਕੀ ਹੁੰਦਾ? ਹੁਣ ਇਹਨਾਂ ਦੇ ਵਾਈਫ ਆ ਘਰ ਦੇ ਵਿੱਚ ਰਹਿ ਗਏ ਪਿੱਛੇ ਨਿਧੀ, ਤੇ ਨਾਲ ਉਹਨਾਂ ਦਾ ਰਹਿ ਗਿਆ ਬੇਟਾ। ਹੁਣ ਘਰ ਦਾ ਜਿਹੜਾ ਮੁੱਖ ਮੈਂਬਰ ਸੀਗਾ ਉਹ ਚਲਾ ਗਿਆ। ਨਿਧੀ ਤੇ ਵਿਨੋਦ ਭਰਾੜਾ, ਇਹਨਾਂ ਦਾ ਆਪਸ ਜਿਹੜਾ ਰਿਲੇਸ਼ਨ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਵਾ। ਜਿੱਥੇ ਵੀ ਜਾਣਾ, ਮਤਲਬ ਬਹੁਤ ਸਾਰੇ ਸਮਾਗਮ ਹੁੰਦੇ ਆ, ਪੂਜਾ ਪਾਠ ਹੁੰਦੇ ਆ, ਘੁੰਮਣਾ ਫਿਰਨਾ ਵਾ, ਉਹਨਾਂ ਸਾਰਿਆਂ ਦੇ ਵਿੱਚ ਨਿਧੀ ਹਿੱਸਾ ਲੈਂਦੇ ਆ, ਸਹੁਰਿਆਂ ਦੇ ਵੀ, ਪੇਕਿਆਂ ਦੇ ਵੀ। ਤਾਂ ਇਹਨਾਂ ਦੀ ਜਿਹੜੀ ਮਤਲਬ ਆਪਸ ਦੇ ਵਿੱਚ ਬੌਂਡ ਆ ਹਸਬੈਂਡ ਵਾਈਫ ਦਾ, ਉਹ ਵੀ ਲੋਕਾਂ ਨੂੰ ਲੱਗਦਾ ਕਿ ਹਾਂ ਬਹੁਤ ਸਟਰੋਂਗ ਹੈਗਾ ਵਾ। ਤੇ ਹੁਣ ਇਸੇ ਕਰਕੇ ਹੀ ਨਿਧੀ ਜਿਸ ਘਰ ਦੇ ਵਿੱਚ ਆਪਣੇ ਪਾਰਟਨਰ ਦੇ ਨਾਲ, ਆਪਣੇ ਜੀਵਨ ਸਾਥੀ ਨਾਲ ਇੰਨੇ ਸਾਲ ਰਹੇ, ਹੁਣ ਉਹਨਾਂ ਨੂੰ ਆਪਣੇ ਜੀਵਨ ਸਾਥੀ ਤੋਂ ਬਿਨਾਂ ਉਹ ਘਰ ਪਸੰਦ ਨਹੀਂ ਆ ਰਿਹਾ, ਚੰਗਾ ਨਹੀਂ ਲੱਗ ਰਿਹਾ ਉਹਨਾਂ ਨੂੰ ਉਹ ਘਰ। ਉਹ ਕਹਿੰਦੇ ਕਿ ਇੱਥੇ ਸਾਰੇ ਘਰ ਦੇ ਵਿੱਚ ਵਿਨੋਦ ਦੀਆਂ ਯਾਦਾਂ ਨੇ, ਤਾਂ ਉਹ ਦੁਖੀ ਹੋਏ ਉਸ ਘਰ ਨੂੰ ਹੀ ਕੁਝ ਮਹੀਨਿਆਂ ਤੋਂ ਬਾਅਦ ਛੱਡ ਦਿੰਦੇ ਆ। 2 ਮਹੀਨਿਆਂ ਤੋਂ ਬਾਅਦ ਉਹ ਇੱਕ ਨਵੇਂ ਘਰ ਦੇ ਵਿੱਚ ਮੂਵ ਕਰ ਜਾਂਦੇ ਆ। ਉਹ ਕਹਿੰਦੇ ਕਿ ਮੈਂ ਇੱਥੇ ਨਹੀਂ ਰਹਿ ਸਕਦੀ ਇਸ ਘਰ ਦੇ ਅੰਦਰ। ਉਹ ਘਰ ਨੂੰ ਛੱਡ ਦਿੱਤਾ ਜਾਂਦਾ, ਉਹ ਆਪਣੇ ਨਵੇਂ ਘਰ ਚਲੇ ਜਾਂਦੇ ਆਪਣੇ ਬੇਟੇ ਨੂੰ ਲੈ ਕੇ, ਤੇ ਨਾਲ ਉਹਨਾਂ ਦੇ ਹੈਗੇ ਆ ਸਹੁਰਾ ਸਾਹਿਬ। ਹੁਣ 4 ਜਾਣੇ ਸੀਗੇ, ਹੁਣ 3 ਜਾਣੇ ਰਹਿ ਗਏ, ਨਵੇਂ ਘਰ 'ਚ ਚਲੇ ਗਏ। ਤੇ ਇੱਕ ਹੋਰ ਚੀਜ਼ ਹੈ ਇੱਥੇ, ਵਿਨੋਦ ਦੇ ਛੋਟੇ ਭਾਈ ਨੇ ਪ੍ਰਮੋਦ, ਪ੍ਰਮੋਦ ਭਰਾੜਾ, ਉਹ ਆਸਟ੍ਰੇਲੀਆ ਰਹਿੰਦੇ ਆ। ਉਹਨਾਂ ਦੀ ਆਪਣੇ ਭਾਈ ਦੇ ਨਾਲ ਬਹੁਤ ਹੀ ਜ਼ਿਆਦਾ ਮਤਲਬ ਨੇੜਤਾ ਵਾ, ਆਪਣੇ ਵੱਡੇ ਭਾਈ ਨੂੰ ਬਹੁਤ ਪਿਆਰ, ਇੱਜ਼ਤ ਦਿੰਦੇ ਆ, ਸਤਿਕਾਰ ਦਿੰਦੇ ਆ। ਹੁਣ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਦਾ ਇੱਕ ਬੱਚਾ ਵਾ, ਇੱਕ ਲੜਕਾ ਵਾ। ਤਾਂ ਜਿਵੇਂ ਆਪਣੇ ਵੀ ਪੰਜਾਬੀ ਫੈਮਿਲੀਜ਼ 'ਚ ਵੀ ਹੁੰਦਾ ਕਿ ਠੀਕ ਹੈ ਇਹਦਾ ਕੁਝ ਕੀਤਾ ਜਾਏ, ਇਹਨੂੰ ਸੈੱਟ ਕੀਤਾ ਜਾਏ, ਉਹ ਸਭ ਕੁਝ ਹੈਗਾ ਵਾ। ਤੇ ਉਹ ਉਹਨਾਂ ਦੇ ਬੇਟੇ ਨੂੰ ਤੇ ਆਪਣੇ ਫਾਦਰ ਨੂੰ, ਕਿਉਂਕਿ ਫਾਦਰ ਪਹਿਲਾਂ ਵੱਡੇ ਭਾਈ ਕੋਲ ਰਹਿੰਦੇ ਸੀ ਵਿਨੋਦ ਹੋਣਾ ਕੋਲੇ, ਉਹਨਾਂ ਦੀ ਮੌਤ ਹੋ ਗਈ, ਤਾਂ ਉਹ ਕੁਝ ਟਾਈਮ ਲਈ ਉਹਨਾਂ ਨੂੰ ਆਸਟ੍ਰੇਲੀਆ ਬੁਲਾ ਲੈਂਦੇ ਆ। ਤੇ ਹੋ ਸਕਦਾ ਉਹਨੂੰ ਜਿਹੜਾ ਉਹਨਾਂ ਦਾ ਬੇਟਾ ਉਹਨੂੰ ਸਟੱਡੀ ਵੀਜ਼ਾ ਦੇ ਉੱਪਰ ਬੁਲਾ ਲੈਂਦੇ ਆ, ਨਾਲ ਉਹਦੇ ਦਾਦਾ ਜੀ ਉੱਥੇ ਚਲੇ ਜਾਂਦੇ ਆ। ਹੁਣ ਜਿਹੜਾ 4 ਜਾਣਿਆਂ ਦਾ ਪਰਿਵਾਰ ਸੀ ਉਹ ਹੁਣ ਸਿਮਟ ਕੇ ਸਿਰਫ ਇੱਕ ਇਨਸਾਨ ਦਾ ਪਰਿਵਾਰ ਰਹਿ ਗਿਆ। ਉਹ ਬਚੇ ਪਰਿਵਾਰ ਦੇ ਵਿੱਚ ਇਕੱਲੇ ਨਿਧੀ, ਮਤਲਬ ਕੁਝ ਮਹੀਨਿਆਂ ਦੇ ਵਿੱਚ ਹੀ ਪਰਿਵਾਰ ਦੀ ਗਿਣਤੀ ਘਟਦੀ ਘਟਦੀ ਇੱਕ ਰਹਿ ਗਈ, ਇੱਕ ਇਨਸਾਨ ਦੀ ਰਹਿ ਗਈ। ਪਰ ਇਸ ਕਹਾਣੀ ਦੇ ਵਿੱਚ ਇੱਕ ਮੋੜ ਆਉਂਦਾ, ਉਹ ਉਦੋਂ ਆਉਂਦਾ ਜਦੋਂ ਆਸਟ੍ਰੇਲੀਆ ਬੈਠੇ ਵਿਨੋਦ ਭਰਾੜਾ ਦੇ ਜਿਹੜੇ ਛੋਟੇ ਭਾਈ ਨੇ ਪ੍ਰਮੋਦ, ਉਹ ਪਾਣੀਪਤ ਪੁਲਿਸ ਨਾਲ ਕੰਟੈਕਟ ਕਰਦੇ ਆ, ਉਹਨਾਂ ਨੂੰ ਬੇਨਤੀ ਕਰਦੇ ਆ, ਰਿਕੁਐਸਟ ਕਰਦੇ ਆ WhatsApp through, ਅਲੱਗ-ਅਲੱਗ ਮਾਧਿਅਮ ਰਾਹੀਂ ਕਿ ਇਹ ਚੀਜ਼ ਮੈਨੂੰ ਹਜਮ ਨਹੀਂ ਹੋ ਰਹੀ, ਕਿ ਇੱਕ ਬੰਦੇ ਨੇ ਕਿਸੇ ਦਾ ਕਤਲ ਕੀਤਾ ਸਿਰਫ ਹਿੱਟ ਐਂਡ ਰਨ ਕੇਸ ਦੇ ਵਿੱਚੋਂ ਬਚਣ ਲਈ, ਜ਼ਮਾਨਤ ਉਹਨੂੰ ਮਿਲ ਗਈ। ਉਹ ਕਹਿੰਦੇ ਕਿ ਮੈਂ ਭਾਵੇਂ ਆਸਟ੍ਰੇਲੀਆ ਬਹੁਤ ਸਾਲਾਂ ਤੋਂ ਰਹਿਣਾ, ਪਰ ਇੰਨਾ ਕੁ ਮੈਨੂੰ ਵੀ ਇੰਡੀਆ ਦਾ ਪਤਾ, ਹਿੱਟ ਐਂਡ ਰਨ ਦੇ ਕੇਸ ਦੇ ਵਿੱਚ ਕਿੰਨਾ ਕੁ ਕੀ ਹੋ ਜਾਂਦਾ। ਉਹਨੂੰ ਥੋੜ੍ਹੇ ਜਿਹੇ ਹਫ਼ਤੇ ਜੇਲ੍ਹ 'ਚ ਰੱਖਿਆ ਤੇ ਉਹਨੂੰ ਜ਼ਮਾਨਤ ਮਿਲ ਗਈ। ਅੱਗੇ ਕੋਈ ਕਾਰਵਾਈ ਤਾਂ ਹੋਣੀ ਤਾਂ ਹੈ ਨਹੀਂ ਗੀ, ਇੰਨਾ ਤਾਂ ਮੈਨੂੰ ਵੀ ਪਤਾ, ਪੁਲਿਸ ਵਾਲਿਆਂ ਨੂੰ ਵੀ ਪਤਾ, ਤੇ ਇਹਦੇ ਵਿੱਚ ਅੱਗੇ ਕੁਝ ਨਹੀਂ ਹੋਣਾ ਇਸ ਕੇਸ ਦੇ ਵਿੱਚ, ਨਾ ਅੱਗੇ ਕੋਈ ਖਾਸ ਸਜ਼ਾ ਹੈਗੀ ਆ। ਤਾਂ ਫਿਰ ਐਡਾ ਕੀ, ਮਤਲਬ ਪੰਜਾਬੀ 'ਚ ਕਹਿਣਾ ਹੋਊ ਕਿ ਕੀ ਪਰਲੋ ਆ ਗਈ, ਐਡਾ ਕਿਹੜਾ ਉਹਨੂੰ ਵੀ ਫਾਹਾ ਪਿਆ ਇਸ ਤਰ੍ਹਾਂ ਦਾ ਵੀ ਕਿਹੜੇ ਉਹਨੂੰ 10 ਸਾਲ ਦੀ ਕੈਦ ਹੋਣੀ ਸੀ ਜਾਂ 20 ਸਾਲ ਦੀ, ਕਿ ਉਹਨੇ ਮੇਰੇ ਬ੍ਰਦਰ ਨੂੰ ਹੀ ਮਾਰਤਾ। ਤਾਂ ਉਹ ਕਹਿੰਦੇ ਕਿ ਇਸ ਕੇਸ ਦੇ ਵਿੱਚ ਕੁਝ ਹੋਰ ਹੈਗਾ, ਕਿਤੇ ਨਾ ਕਿਤੇ ਕੋਈ ਐਂਗਲ ਹੈਗਾ, ਕੋਈ ਬੰਦਾ ਇਸ ਇਨਸਾਨ ਦੇ ਪਿੱਛੇ ਹੈਗਾ ਜਿਹਦੀ ਮੇਰੇ ਬ੍ਰਦਰ ਦੇ ਨਾਲ ਕੋਈ ਲਾਗ ਡਾਟ ਹੋਊਗੀ। ਉਹ ਬਿਜ਼ਨਸਮੈਨ ਸੀਗੇ, ਮੈਨੂੰ ਹੁਣ ਨਹੀਂ ਪਤਾ, ਮੈਂ ਬਾਹਰ ਰਹਿਣਾ ਵਾਂ, ਪਰ ਕੁਛ ਨਾ ਕੁਛ ਹੈ। ਅਸਲੀ ਕਾਤਲ ਹਾਲੇ ਵੀ ਬਾਹਰ ਆ, ਪਰ ਪੁਲਿਸ ਵਾਲੇ ਆ, ਉਹ ਜਿਵੇਂ ਉਹਨਾਂ ਦਾ ਸਿਸਟਮ ਹੁੰਦਾ ਆਪਾਂ ਨੂੰ ਪਤਾ ਹੀ ਆ, ਉਹ ਗੱਲ ਨੂੰ ਆਈ ਗਈ ਕਰ ਦਿੰਦੇ ਆ। ਚਲੋ ਉਹੀ ਆ, ਜ਼ਿੰਦਗੀ ਫਿਰ ਆਪਣੇ ਉਸੇ ਤਰੀਕੇ ਨਾਲ ਚੱਲੀ ਜਾਂਦੀ ਆ ਸਭ ਦੀ, ਜੋ ਬਚ ਜਾਂਦੇ ਆ, ਜੱਗ ਜਿਉਂਦਿਆਂ ਦੇ ਮੇਲੇ, ਜਿਹੜੇ ਜਿਹੜੇ ਜਿਉਂਦੇ ਉਹ ਆਪਣੀ ਆਪਣੀ ਜ਼ਿੰਦਗੀ ਉਸੇ ਉਸੇ ਤਰ੍ਹਾਂ ਤੋਰੀ ਜਾਂਦੇ ਆ। ਫਿਰ ਕੀ ਹੁੰਦਾ, ਪਰ ਕਿਉਂਕਿ ਹੁਣ ਪ੍ਰਮੋਦ ਨੇ ਉਹਨਾਂ ਨੂੰ ਆਪਣੇ ਭਾਈ ਦੇ ਕਾਤਲ ਨੂੰ ਲੱਭਣਾ ਵਾ, ਉਹਨਾਂ ਨੂੰ ਇੱਕ ਖਬਰ ਮਿਲਦੀ ਆ ਕਿ ਪਾਣੀਪਤ ਦੇ ਵਿੱਚ ਜੋ ਐਸਪੀ ਨੇ, ਚੇਂਜ ਹੋ ਗਿਆ ਐਸਪੀ, ਤੇ ਹੁਣ ਜਿਹੜੇ ਐਸਪੀ ਆਏ ਨੇ ਉਹ ਉੱਥੋਂ ਦੇ ਬੜੇ ਇੱਕ ਮਸ਼ਹੂਰ ਐਸਪੀ ਨੇ, ਬਹੁਤ ਛੇਤੀ ਉਹਨਾਂ ਦੀ ਪ੍ਰਮੋਸ਼ਨ ਨਹੀਂ ਹੁੰਦੀ, ਬਦਲੀ ਹੁੰਦੀ ਆ। ਕੁਝ ਅਫਸਰ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਆਪਣੀ ਇਮਾਨਦਾਰੀ ਕਰਕੇ, ਸਖਤ ਸੁਭਾਅ ਕਰਕੇ ਉਹਨਾਂ ਦੀਆਂ ਬਦਲੀਆਂ ਬੜੀ ਛੇਤੀ ਹੁੰਦੀਆਂ ਨੇ। ਤੇ ਜਿਵੇਂ ਪੰਜਾਬ 'ਚ ਆਪਾਂ ਨੂੰ ਪਤਾ ਲੱਗਦਾ ਰਹਿੰਦਾ, ਹਰਿਆਣੇ 'ਚ ਉਹਨਾਂ ਨੂੰ ਪਤਾ ਲੱਗਦਾ ਰਹਿੰਦਾ। ਉੱਥੇ ਇੱਕ ਬਹੁਤ ਹੀ ਮਸ਼ਹੂਰ ਪੁਲਿਸ ਅਫਸਰ ਨੇ, ਉਹਨਾਂ ਦਾ ਨਾਮ ਆ ਅਜੀਤ ਸਿੰਘ ਸ਼ੇਖਾਵਤ। ਉਹਨਾਂ ਦੀ ਇੱਕ ਵਾਰੀ ਫੇਰ ਬਦਲੀ ਕਰ ਦਿੰਦੇ ਆ, ਨੇਤਾ ਲੋਕ ਕਰ ਦਿੰਦੇ ਆ ਜਾਂ ਜੋ ਵੀ ਕਰ ਦਿੰਦੇ ਆ, ਉਹਨਾਂ ਦੀ ਬਦਲੀ ਹੁੰਦੀ ਆ ਪਾਣੀਪਤ ਦੀ। ਇਹ ਚੀਜ਼ ਜਦੋਂ ਹੀ ਪ੍ਰਮੋਦ ਨੂੰ ਪਤਾ ਲੱਗਦੀ ਆ, ਉਹ ਕਿਸੇ ਤਰ੍ਹਾਂ ਨਾਲ ਉਹਨਾਂ ਦਾ ਨੰਬਰ ਲੈਂਦੇ ਆ, WhatsApp number, ਉਹਦੇ ਉੱਪਰ ਉਹਨਾਂ ਨੂੰ ਕੰਟੈਕਟ ਕਰਦੇ ਆ ਅਜੀਤ ਸਿੰਘ ਸ਼ੇਖਾਵਤ ਐਸਪੀ ਦੇ ਨਾਲ, ਸੁਪਰਿੰਟੈਂਡੈਂਟ ਆਫ ਪੁਲਿਸ ਦੇ ਨਾਲ, ਤੇ ਉਹਨਾਂ ਦੇ ਨਾਲ ਇਹ ਸਾਰੀ ਗੱਲਬਾਤ ਕਰਦੇ ਆ ਕਿ ਇਸ ਤਰ੍ਹਾਂ ਦਾ ਕੇਸ ਹੈਗਾ, ਮੇਰੇ ਬ੍ਰਦਰ ਸੀਗੇ ਇਸ ਇਸ ਤਰ੍ਹਾਂ, ਉਹਨਾਂ ਨੂੰ ਪੂਰੀ ਗੱਲ ਦੱਸਦੇ ਆ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਹੈਗਾ। ਤੇ ਅਜੀਤ ਸਿੰਘ ਸ਼ੇਖਾਵਤ ਕਿਉਂਕਿ ਇਸੇ ਚੀਜ਼ ਕਰਕੇ ਤਾਂ ਉਹ ਮਸ਼ਹੂਰ ਨੇ ਤੇ ਇਹਨਾਂ ਕਰਕੇ ਉਹ ਇੱਕ ਜਗ੍ਹਾ ਟਿਕਦੇ ਨਹੀਂ ਜਾਂ ਉਹਨਾਂ ਨੂੰ ਟਿਕਣ ਨਹੀਂ ਦਿੱਤਾ ਜਾਂਦਾ। ਉਹ ਇਸ ਕੇਸ ਦੇ ਵਿੱਚ ਇੱਕ ਮਤਲਬ ਨਿੱਜੀ ਤੌਰ ਤੇ ਇੰਟਰਸਟ ਦਿਖਾਉਂਦੇ ਕਿ ਹੋਇਆ ਕੀ ਆ। ਜਦੋਂ ਇਸ ਕੇਸ 'ਚ ਇੰਟਰਸਟ ਦਿਖਾਉਣਾ ਸ਼ੁਰੂ ਕਰਦੇ ਆ, ਸਭ ਤੋਂ ਪਹਿਲੀ ਚੀਜ਼ ਉਹਨਾਂ ਨੂੰ ਇਹ ਪਤਾ ਲੱਗਦੀ ਆ ਕਿ ਇਹਦੇ ਵਿੱਚ ਇੱਕ ਲਾਸਟ ਦੇ ਉੱਪਰ ਉਹਨਾਂ ਦਾ ਕਤਲ ਹੋਣ ਤੋਂ ਪਹਿਲਾਂ, ਵਿਨੋਦ ਭਰਾੜਾ ਦਾ ਕਤਲ ਹੋਣ ਤੋਂ ਕੁਝ ਸੈਕਿੰਡ ਪਹਿਲਾਂ ਦਾ ਇੱਕ CCTV footage ਆ। ਉਹ ਫੁਟੇਜ ਨੂੰ ਆਪ ਦੇਖਦੇ ਆ। ਹੁਣ ਉਸ ਫੁਟੇਜ ਦੇ ਵਿੱਚ ਜਿਹੜਾ ਉਹ ਇਨਸਾਨ ਅੰਦਰ ਆਉਂਦਾ, ਉਹ ਨਿਧੀ ਹੁਣੀ ਜਿਹੜੇ ਉਹਨਾਂ ਦੇ ਪਤਨੀ ਆ, ਉਹਨਾਂ ਨੂੰ ਨਮਸਤੇ ਕਰਦਾ ਤੇ ਉਸ ਤੋਂ ਬਾਅਦ ਨਿਧੀ ਇੱਕ ਇਸ਼ਾਰਾ ਕਰਦੇ ਆ। ਸਭ ਤੋਂ ਪਹਿਲਾਂ ਉਹਨਾਂ ਨੂੰ ਅਜੀਬ ਲੱਗਦਾ ਕਿ ਉਹ ਇਸ਼ਾਰਾ ਕਰਨਾ, ਨਮਸਤੇ ਆ ਤਾਂ ਨਮਸਤੇ ਹੋਊਗੀ।
ਤਾਂ ਉਹ ਇਸ਼ਾਰਾ ਹੁੰਦਾ ਉਸ ਕਮਰੇ ਵੱਲ। ਪੁਲਿਸ ਨੇ ਜਾਂ ਤਾਂ ਇਹ ਗੱਲ ਨੂੰ ਅਣਗੌਲਿਆ ਕਰਤਾ ਜਾਂ ਵੈਸੇ ਹੀ ਜਿਵੇਂ ਪੁਲਿਸ ਦਾ ਇੱਕ ਰਵੱਈਆ ਹੁੰਦਾ ਉਹ ਹੋ ਸਕਦਾ। ਕੁਝ ਵੀ ਹੋਵੇ, ਪੁਲਿਸ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ, ਪਰ ਐਸਪੀ ਅਜੀਤ ਸਿੰਘ ਸ਼ੇਖਾਵਤ ਨੇ ਉਸ ਕੀਤੇ ਹੋਏ ਇਸ਼ਾਰੇ ਵੱਲ ਧਿਆਨ ਦਿੱਤਾ ਕਿ ਨਿਧੀ ਨੂੰ ਨਮਸਤੇ ਕੀਤੀ ਗਈ ਆ, ਤਾਂ ਉਹਨਾਂ ਨੇ ਇਸ਼ਾਰਾ ਕਰਕੇ ਗਾਂਹ ਕਰਤਾ। ਤਾਂ ਹੁਣ ਉਹ ਇਸ ਤੋਂ ਅਗਲੀ ਗੱਲ ਕੀ ਕਰਦੇ ਆ, ਜਿਹੜਾ ਇਹ ਇਨਸਾਨ ਆ ਦੇਵ ਸੁਨਿਆਰ, ਇਹਦੀ ਪੂਰੀ ਡਿਟੇਲ ਕੱਢਦੇ ਆ ਟ੍ਰਾਂਜੈਕਸ਼ਨ ਦੀ, ਮਤਲਬ ਇਹਦੇ ਕਾਲ ਹਿਸਟਰੀ ਕੱਢਦੇ ਆ ਪੂਰੇ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਐਕਸੀਡੈਂਟ ਕਰਦਾ ਇਹ ਤੇ ਜਦੋਂ ਕਤਲ ਕਰਦਾ, ਉਹ 2 ਮਹੀਨੇ ਤੇ 10 ਦਿਨ ਦੇ ਵਿਚਕਾਰ ਦੀ ਜਿੰਨੀ ਵੀ ਇਹਦੇ ਬੈਂਕ ਦੇ ਵਿੱਚ ਪੈਸੇ ਆਏ ਜਾਂ ਗਏ, ਤੇ ਦੂਸਰਾ ਜਿਹਦੇ ਜਿਹਦੇ ਨਾਲ ਇਹਨੇ ਗੱਲ ਕੀਤੀ। ਤਾਂ ਇੱਕ ਨਾਮ ਸਭ ਤੋਂ ਮੂਹਰੇ ਆਉਂਦਾ ਵਾ ਪ੍ਰਮੁੱਖ ਤੌਰ ਤੇ, ਉਹ ਨਾਮ ਹੈਗਾ ਇੱਕ ਸੁਮਿਤ ਨਾਂ ਦੇ ਲੜਕੇ ਦਾ। ਕੋਈ ਬਹੁਤ ਜ਼ਿਆਦਾ ਉਮਰ ਦਾ ਲੜਕਾ ਨਹੀਂ ਹੈਗਾ, ਵਿਨੋਦ ਭਰਾੜਾ ਹੋਣੀ ਤੋਂ ਬਹੁਤ ਛੋਟੀ ਉਮਰ ਦਾ, ਮਤਲਬ 25 ਸਾਲ ਦੀ ਉਮਰ ਦਾ ਲੜਕਾ ਹੈ ਸੁਮਿਤ। ਸਪੈਸ਼ਲੀ ਉਹਨਾਂ ਦਿਨਾਂ ਦੇ ਨੇੜੇ ਤੇੜੇ ਐਕਟੀਵਿਟੀ ਜ਼ਿਆਦਾ ਵਧੀ ਜਦੋਂ ਇਹਨੇ ਉਹ ਟਰੱਕ ਦੇ ਨਾਲ ਉਹਨਾਂ ਨੂੰ ਦਰੜਿਆ ਤੇ ਦੂਸਰਾ ਜਦੋਂ ਕਤਲ ਕੀਤਾ। ਸੁਮਿਤ ਦੇ ਨਾਲ ਬਹੁਤ ਲੰਬੀਆਂ ਗੱਲਾਂ ਹੋਈਆਂ ਤੇ ਉਸ ਤੋਂ ਬਾਅਦ ਅਗਲੀ ਗੱਲ ਇਹ ਪਤਾ ਲੱਗਦੀ ਆ ਪੁਲਿਸ ਨੂੰ, ਕਿਉਂਕਿ ਹੁਣ ਐਸਪੀ ਸਾਹਿਬ ਨੇ ਬੋਲਿਆ ਵਾ ਤੇ ਹੁਣ ਅਫਸਰ ਦਾ ਹੁਕਮ ਆ, ਤਾਂ ਹੁਣ ਪੁਲਿਸ ਨੂੰ ਅਲਰਟ ਹੋਣਾ ਪੈਣਾ, ਤਾਂ ਉਹ ਪੂਰੀਆਂ ਡਿਟੇਲ ਕੱਢਦੇ ਆ। ਅਗਲੀ ਚੀਜ਼ ਇਹ ਪਤਾ ਲੱਗਦੀ ਕਿ ਜਿਹੜੇ ਉਹਦੇ ਬੈਂਕ ਦੇ ਵਿੱਚ, ਮਤਲਬ ਅਕਾਊਂਟ ਦੇ ਵਿੱਚ ਪੈਸੇ ਆਉਂਦੇ ਆ, ਉਹ ਸੁਮਿਤ ਦੇ ਅਕਾਊਂਟ ਦੇ ਵਿੱਚੋਂ ਆਉਂਦੇ ਆ ਤੇ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ। ਅਗਲੀ ਗੱਲ, ਕਿਉਂਕਿ ਜਦੋਂ ਹੁਣ ਉਹ ਧਾਗਾ ਵਾ ਉੱਨ ਵਾਲਾ, ਜਦੋਂ ਉਹਨੂੰ ਉਧੇੜਿਆ ਜਾਣ ਲੱਗਿਆ ਫਿਰ ਬਹੁਤ ਕੁਝ ਉਧੜਨਾ ਵਾ। ਅਗਲੀ ਚੀਜ਼ ਇਹ ਪਤਾ ਲੱਗਦੀ ਆ ਕਿ ਜਿਸ ਇਨਸਾਨ ਨੇ ਦੇਵ ਸੁਨਿਆਰ ਦੀ ਜ਼ਮਾਨਤ ਕਰਵਾਈ ਸੀ, ਉਹ ਵੀ ਇਨਸਾਨ ਹੋਰ ਕੋਈ ਨਹੀਂ ਹੈਗਾ, ਉਹ ਇਹ ਸੁਮਿਤ ਨਾਂ ਦਾ ਲੜਕਾ ਵਾ। ਫਿਰ ਇਹ ਪਤਾ ਕੀਤਾ ਜਾਂਦਾ ਇਹ ਕਰਦਾ ਕੀ ਆ। ਕਰਦਾ ਉਹ ਇਹ ਆ, ਉਹ ਇੱਕ ਜਿਮ ਦੇ ਵਿੱਚ ਟ੍ਰੇਨਿੰਗ ਦਿੰਦਾ। ਜਿਮ ਉਹ ਇਹ ਹੈਗਾ, ਮਤਲਬ ਜਿੱਥੇ ਅੱਜ ਕੱਲ੍ਹ ਬਹੁਤ ਜ਼ਿਆਦਾ ਇਹ ਪਪੂਲਰ ਆ, ਇਸੇ ਚੀਜ਼ ਦੀ ਬਾਅਦ ਦੇ ਵਿੱਚ ਆਪਾਂ ਗੱਲ ਕਰਾਂਗੇ, ਜਿਹਨੂੰ ਯੂਨੀਸੈਕਸ ਜਿਮ ਕਹਿ ਦਿੰਦੇ ਆ। ਇੱਕ ਟਾਈਮ ਤੱਕ ਲੜਕਿਆਂ ਦੇ ਜਿਮ ਹੁੰਦੇ ਸੀਗੇ, ਅੱਜ ਕੱਲ੍ਹ ਹੈਗਾ ਕਿ ਉੱਥੇ ਲੜਕੀਆਂ ਵੀ ਹੁੰਦੀਆਂ ਨੇ, ਔਰਤਾਂ ਵੀ ਹੁੰਦੀਆਂ ਨੇ, ਤੇ ਸ਼ਹਿਰਾਂ ਦੇ ਵਿੱਚ ਹੁਣ ਕਲਚਰ ਵੱਧ ਗਿਆ ਤੇ ਉੱਥੇ ਜਿਹੜੇ ਟ੍ਰੇਨਰ ਹੁੰਦੇ ਆ ਉਹ ਲੜਕੇ ਹੀ ਹੁੰਦੇ ਆ ਜ਼ਿਆਦਾਤਰ। ਤਾਂ ਇਸ ਤਰ੍ਹਾਂ ਦਾ ਇੱਕ ਜਿਮ ਆ ਪਾਣੀਪਤ ਦਾ, ਉੱਥੇ ਟ੍ਰੇਨਿੰਗ ਕਰਵਾਉਂਦਾ। ਚਲੋ ਇੰਨੀ ਗੱਲ ਪਤਾ ਲੱਗਦੀ ਆ। ਉਸ ਤੋਂ ਅਗਲੀ ਚੀਜ਼ ਜਿਹੜੀ ਪਤਾ ਲੱਗੀ ਉਹ ਇਹ ਹੈਗੀ ਆ ਕਿ ਦੇਵ ਸੁਨਿਆਰ ਦੇ ਖਾਤੇ ਦੇ ਵਿੱਚ ਇੱਕ ਹੋਰ ਨਾਮ ਆ, ਜਿਸ ਖਾਤੇ ਚੋਂ ਉਹਦੇ ਅਕਾਊਂਟ ਦੇ ਵਿੱਚ ਪੈਸੇ ਗਏ ਆ। ਉਹ ਨਾਮ ਹੁਣ ਪੁਲਿਸ ਨੂੰ ਹੈਰਾਨ ਕਰ ਦਿੰਦਾ ਉੱਥੇ ਪੂਰੀ ਤਰ੍ਹਾਂ ਦੇ ਨਾਲ, ਜਿਹਦੇ ਨਾਲ ਇਹ ਕੇਸ ਪੂਰੀ ਤਰ੍ਹਾਂ ਦੇ ਨਾਲ ਖੁੱਲ੍ਹ ਜਾਂਦਾ। ਉਹ ਨਾਮ ਹੈਗਾ ਵਿਨੋਦ ਭਰਾੜਾ, ਜਿਨ੍ਹਾਂ ਦਾ ਕਤਲ ਹੋਇਆ, ਉਹਨਾਂ ਦੀ ਆਪਣੀ ਧਰਮ ਪਤਨੀ ਨਿਧੀ ਦਾ। ਇੱਕ ਹੋਰ ਚੀਜ਼, ਬਹੁਤ ਗੱਲਾਂ ਹੁਣ ਨਿਕਲਣਗੀਆਂ। ਅਗਲੀ ਚੀਜ਼ ਇਹ ਆ, ਜਿਸ ਟਰੱਕ ਦੇ ਨਾਲ ਉਹਨਾਂ ਦਾ ਐਕਸੀਡੈਂਟ ਕੀਤਾ ਗਿਆ, ਉਹਨਾਂ ਦੀਆਂ ਲੱਤਾਂ ਤੋੜੀਆਂ ਗਈਆਂ, ਅਸਲ 'ਚ ਤਾਂ ਉਹਨੂੰ ਮਾਰਨਾ ਚਾਹੁੰਦਾ ਸੀਗਾ ਦੇਵ ਸੁਨਿਆਰ, ਉਹ ਟਰੱਕ ਵੀ ਸਿਰਫ ਕੁਝ ਦਿਨ ਪਹਿਲਾਂ ਹੀ ਉਹਨੂੰ ਖਰੀਦ ਕੇ ਦਿੱਤਾ ਗਿਆ ਸੀ ਤੇ ਉਹ ਟਰੱਕ ਨੂੰ ਖਰੀਦਿਆ ਗਿਆ ਨਿਧੀ ਦੁਆਰਾ। ਨਿਧੀ ਦੇ ਅਕਾਊਂਟ ਦੇ ਵਿੱਚੋਂ ਪੈਸੇ ਗਏ। ਬਹੁਤ ਸਾਰੇ ਸਬੂਤ ਪੁਲਿਸ ਕੋਲੇ ਹੁਣ ਹੈਗੇ ਆ।
ਬਹੁਤ ਸਾਰੀਆਂ ਗੱਲਾਂ ਹੈਗੀਆਂ ਨੇ। ਹੁਣ ਅਗਲੀ ਚੀਜ਼, ਸੁਮਿਤ ਦਾ ਨੰਬਰ ਹੁਣ ਫਰੋਲਦੀ ਆ ਪੁਲਿਸ ਵਾਲੇ। ਜਦੋਂ ਸੁਮਿਤ ਦਾ ਨੰਬਰ ਫਰੋਲਿਆ ਜਾਂਦਾ ਤਾਂ ਦੋ ਬੰਦਿਆਂ ਦੇ ਨਾਮ ਸਾਹਮਣੇ ਆਉਂਦੇ ਆ ਜਿਨ੍ਹਾਂ ਨਾਲ ਲੰਬੀਆਂ ਗੱਲਾਂ ਨੇ। ਇੱਕ ਤਾਂ ਦੇਵ ਸੁਨਿਆਰ ਹੈਗਾ, ਤਾਂ ਦੂਸਰੇ ਆਉਂਦੇ ਆ ਨਿਧੀ। ਨਿਧੀ ਦੇ ਨਾਲ ਬਹੁਤ ਜ਼ਿਆਦਾ ਲੰਬੀਆਂ ਗੱਲਾਂ, ਬਹੁਤ ਸਾਰੀਆਂ ਟਰਾਂਜ਼ੈਕਸ਼ਨਸ, ਪੈਸੇ ਦੀ ਅਦਲਾ ਬਦਲੀ। ਤੇ ਵਿਨੋਦ ਭਰਾੜਾ ਦੀ ਮੌਤ ਤੋਂ ਬਾਅਦ ਤਾਂ ਜਿਹੜਾ ਉਹ ਗੱਲਾਂ ਦਾ ਜਿਹੜਾ ਉਹ ਸੀਗਾ ਸਮਾਂ, ਉਹਦੀ ਡਿਊਰੇਸ਼ਨ ਪਹਿਲਾਂ ਤੋਂ ਵੀ ਬਹੁਤ ਵਧੀ। ਹੁਣ ਪੁਲਿਸ ਨੂੰ ਲੱਗਦਾ ਉਹਨਾਂ ਕੋਲ ਬਹੁਤ ਸਾਰੇ ਕਾਰਨ ਹੈਗੇ ਆ ਇਹਨਾਂ ਦੋਨਾਂ ਨੂੰ ਬਿਠਾ ਕੇ ਚੰਗੀ ਤਰ੍ਹਾਂ ਇੱਕ ਪੁਲਿਸ ਦੇ ਤਰੀਕੇ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕਰਨ ਦੀ। ਤਾਂ ਦੋਨਾਂ ਨੂੰ ਚੱਕਿਆ ਜਾਂਦਾ, ਨਿਧੀ ਨੂੰ ਤੇ ਸੁਮਿਤ ਨੂੰ। ਤਾਂ ਪਹਿਲਾਂ ਦੋਨੇ ਨਾ ਨੁੱਕਰ ਕਰਦੇ ਆ ਤੇ ਫਿਰ ਫਾਈਨਲੀ ਉਹਨਾਂ ਨੂੰ ਵੀਡੀਓ ਫੁਟੇਜ ਦਿਖਾਈ ਜਾਂਦੀ ਆ, ਦੋਨਾਂ ਦੀਆਂ ਆਪਸ ਦੇ ਵਿੱਚ ਕਾਲ ਡਿਟੇਲਸ ਦਿਖਾਈਆਂ ਜਾਂਦੀਆਂ ਬਹੁਤ ਲੰਬੀਆਂ ਲੰਬੀਆਂ। ਉਸ ਤੋਂ ਬਾਅਦ ਪੁਲਿਸ ਨੂੰ ਇਹ ਪਤਾ ਲੱਗਦਾ ਕਿ ਵਿਨੋਦ ਭਰਾੜਾ ਦੀ ਮੌਤ ਤੋਂ 2 ਮਹੀਨੇ ਬਾਅਦ ਇਹ ਦੋਨੇ ਜਾਣੇ ਮਨਾਲੀ ਗਏ, ਉੱਥੇ 4 ਜਾਂ 5 ਦਿਨ ਰੁਕਦੇ ਆ ਇੱਕ ਹੋਟਲ ਦੇ ਵਿੱਚ। ਕਿਉਂਕਿ ਜਦੋਂ ਪੁਲਿਸ ਵਾਲੇ ਲੱਭਣ ਤੇ ਆਉਂਦੇ ਆ ਤਾਂ ਲੱਭ ਤਾਂ ਉਹ ਬਹੁਤ ਕੁਝ ਸਕਦੇ ਆ, ਬਸ ਗੱਲ ਇਹ ਹੁੰਦੀ ਆ ਕਿ ਕੰਮ ਕਰਨਾ ਚਾਹੁੰਦੇ ਆਪਾਂ ਜਾਂ ਨਹੀਂ ਕਰਨਾ ਚਾਹੁੰਦੇ। ਤਾਂ ਇੰਨਾ ਸਾਰਾ ਮਤਲਬ ਇੱਕ ਤਰ੍ਹਾਂ ਕਹਿ ਲਈਏ ਕਿ ਉਹਨਾਂ ਦਾ ਪੋਸਟਮਾਰਟਮ ਪੁਲਿਸ ਕੋਲੇ ਪਿਆ ਹੁੰਦਾ, ਖੋਲ੍ਹਿਆ ਪਿਆ, ਪੂਰਾ ਕੱਚਾ ਚਿੱਠਾ ਖੋਲ੍ਹਿਆ ਪਿਆ ਹੁੰਦਾ। ਤਾਂ ਹੁਣ ਇੱਥੋਂ ਪਤਾ ਲੱਗਦੀ ਹੈ ਕਹਾਣੀ ਕਿ ਅਸਲ ਦੇ ਵਿੱਚ ਹੋਇਆ ਕੀ ਆ। ਤਾਂ ਹੁੰਦਾ ਇਹ ਆ, ਇੱਕ ਨਾਰਮਲ ਪਰਿਵਾਰ ਸੀਗਾ ਵਿਨੋਦ ਭਰਾੜਾ ਦਾ, ਜਿਹਦੇ 'ਚ ਉਹਨਾਂ ਦੇ ਪਤਨੀ, ਉਹਨਾਂ ਦੇ ਪਿਤਾ ਜੀ ਤੇ ਉਹਨਾਂ ਦਾ ਬੇਟਾ ਰਹਿੰਦਾ ਸੀਗਾ। ਨਾਰਮਲ ਜ਼ਿੰਦਗੀ ਚੱਲੀ ਜਾਂਦੀ ਹੈ। ਪਰ ਜਿਵੇਂ ਘਰਾਂ ਦੇ ਵਿੱਚ ਹੁੰਦਾ, ਆਪਾਂ ਵੀ ਇੱਕ ਦੂਜੇ ਨੂੰ ਮਜ਼ਾਕ 'ਚ ਕਹਿ ਦਿੰਦੇ ਆ ਘਰ ਦੇ ਵਿੱਚ ਕਿ ਤੂੰ ਆਪਦਾ ਢਿੱਡ ਦੇਖ, ਤੂੰ ਆਪਦੀ ਸਿਹਤ ਦੇਖ, ਐਸ ਇਸ ਤਰ੍ਹਾਂ ਦੇ ਹਲਕੇ ਫੁਲਕੇ ਮਜ਼ਾਕ ਚੱਲਦੇ ਆ। ਤੇ ਇੱਕ ਇਹੋ ਜਿਹੀ ਫੈਮਿਲੀ ਆ, ਇਹੋ ਜਿਹਾ ਪਤੀ ਪਤਨੀ ਦਾ ਰਿਸ਼ਤਾ ਵਾ ਜਿਹਨੂੰ ਲੋਕ ਨਾਰਮਲ ਕਹਿੰਦੇ, ਨਾਰਮਲ ਸੀਗਾ ਵੀ। ਤੇ ਇੱਕ ਟਾਈਮ ਤੇ ਵਿਨੋਦ ਭਰਾੜਾ, ਕਿਉਂਕਿ ਸ਼ਹਿਰ ਆ ਵੱਡਾ, ਦਿੱਲੀ ਦੇ ਨਾਲ ਲੱਗਦਾ ਪਾਣੀਪਤ, ਵੈਸੇ ਬਹੁਤ ਵੱਡਾ ਸ਼ਹਿਰ ਆ, ਤੇ ਉੱਥੇ ਜਿਮ ਖੁੱਲ੍ਹਦੇ ਆ ਬਹੁਤ ਸਾਰੇ। ਹੁਣ ਬਹੁਤ ਸਾਰੀਆਂ ਔਰਤਾਂ ਨੇ ਉਹ ਵੀ ਜਿਮ ਦੇ ਵਿੱਚ ਜਾਂਦੀਆਂ ਨੇ। ਤਾਂ ਵਿਨੋਦ ਭਰਾੜਾ ਵੀ ਨਿਧੀ ਨੂੰ ਕਹਿੰਦੇ ਆ ਕਿ ਤੈਨੂੰ ਵੀ ਜਿਮ ਜਾਣਾ ਚਾਹੀਦਾ, ਥੋੜ੍ਹਾ ਆਪਣੀ ਸਿਹਤ ਦਾ ਖਿਆਲ ਰੱਖ, ਜਿਵੇਂ ਨਾਰਮਲ ਦੇ ਵਿੱਚ ਹੀ ਕਹਿ ਦਿੰਦੇ ਆਪਾਂ। ਤਾਂ ਨਿਧੀ ਜਿਮ ਜਾਣਾ ਸ਼ੁਰੂ ਕਰਦੇ ਆ। ਤੇ ਜਿਮ ਜਦੋਂ ਜਾਂਦੇ ਆ ਤਾਂ ਉੱਥੇ ਜਿਹੜਾ ਇੱਕ ਲੜਕਾ ਇਹਨਾਂ ਨੂੰ ਪਰਸਨਲ ਟ੍ਰੇਨਿੰਗ ਕਰਵਾਉਂਦਾ, ਉਹਦਾ ਨਾਮ ਆ ਸੁਮਿਤ। ਜਿਹੜਾ ਹੁਣ ਇਨਸਾਨ ਤੁਹਾਨੂੰ ਪਰਸਨਲ ਟ੍ਰੇਨਿੰਗ ਕਰਵਾ ਰਿਹਾ, ਇੱਕ ਤਾਂ ਹੁੰਦੀ ਹੈ ਨਾਰਮਲ ਟ੍ਰੇਨਿੰਗ ਕਿ ਤੁਸੀਂ ਉੱਥੇ ਗਏ ਹੋ, ਟ੍ਰੇਨਰ ਹੈਗੇ ਆ, ਉਹ ਤੁਹਾਨੂੰ ਥੋੜ੍ਹਾ ਬਹੁਤ ਦੱਸ ਦੇਣਗੇ, ਉਹ ਨਾਰਮਲ ਟ੍ਰੇਨਿੰਗ ਹੁੰਦੀ ਆ। ਪਰਸਨਲ ਟ੍ਰੇਨਿੰਗ ਦੇ ਜਿਹੜੇ ਪੈਸੇ ਹੁੰਦੇ ਆ, ਚਾਰਜਸ ਹੁੰਦੇ ਆ, ਉਹ ਜ਼ਿਆਦਾ ਹੁੰਦੇ ਆ। ਉਹਦਾ ਮਤਲਬ ਇਹ ਹੁੰਦਾ ਕਿ ਜਿਹੜਾ ਟ੍ਰੇਨਰ ਆ, ਜਿੰਨਾ ਟਾਈਮ ਤੁਸੀਂ ਜਿਮ 'ਚ ਰਹੋਗੇ, 1 ਘੰਟਾ, 1.5 ਘੰਟਾ ਜਾਂ ਜੋ ਵੀ, ਉਹ ਸਿਰਫ ਤੁਹਾਡੇ ਨਾਲ ਹੀ ਰਹੂਗਾ, ਤੁਹਾਨੂੰ ਹਰ ਇੱਕ ਐਕਸਰਸਾਈਜ਼ ਖੁਦ ਕਰਵਾਊਗਾ। ਤੇ ਜਦੋਂ ਕਿਉਂਕਿ ਉਹ ਇੱਕ ਸਰੀਰਕ ਚੀਜ਼ ਆ, ਇੱਕ ਕਸਰਤ ਹੈਗੀ ਹੈ, ਸਰੀਰਕ ਕਸਰਤ ਆ, ਤਾਂ ਬਹੁਤ ਸਾਰੀਆਂ ਐਕਸਰਸਾਈਜ਼ਾਂ ਨੇ ਜਿਹੜੀਆਂ ਤੁਸੀਂ ਕਰਨੀਆਂ, ਤਾਂ ਜਿਹੜਾ ਤੁਹਾਡਾ ਟ੍ਰੇਨਰ ਆ ਤੁਹਾਡੇ ਸਰੀਰ ਦੇ ਬਹੁਤ ਹੀ ਨੇੜੇ ਰਹਿੰਦਾ। ਬਹੁਤ ਵਾਰ ਹੈਗਾ ਕਿ ਸਰੀਰ ਇੱਕ ਦੂਸਰੇ ਨੂੰ ਜਿਸਮ ਟੱਚ ਕਰਦੇ ਆ। ਤਾਂ ਹੁਣ ਦੋ ਓਪੋਜ਼ਿਟ ਜੈਂਡਰ ਨੇ, ਉਹ ਇੱਕ ਦੂਸਰੇ ਨੂੰ ਟੱਚ ਕਰਨਗੇ, ਨਜ਼ਦੀਕੀਆਂ ਵਧਣਗੀਆਂ, ਤਾਂ ਉਹੀ ਵੱਧਦੀਆਂ ਇਸ ਕੇਸ ਦੇ ਵਿੱਚ ਸੁਮਿਤ ਤੇ ਨਿਧੀ ਦੀਆਂ। ਇੱਕ ਪਾਸੇ ਵਿਨੋਦ ਨੇ, ਉਹਨਾਂ ਦੀ ਉਮਰ ਹੋਈ ਹੋਈ ਆ, ਪੈਸਾ ਕਮਾਉਣ ਲੱਗਦਾ ਇੱਕ ਟਾਈਮ ਇਨਸਾਨ, ਬਾਕੀ ਚੀਜ਼ਾਂ ਨੂੰ ਛੱਡਣੀਆਂ ਪੈਂਦੀਆਂ, ਸੈਕਰੀਫਾਈਸ ਕਰਨੇ ਪੈਂਦੇ ਆ ਪੈਸਾ ਕਮਾਉਣ ਲਈ। ਤਾਂ ਉਹ ਲੋਕ ਇੰਨਾ ਨਹੀਂ ਅਫੋਰਡ ਕਰ ਸਕਦੇ ਕਿ ਹੁਣ ਅਸੀਂ ਆਪਣੀ ਫਿਜ਼ੀਕ ਦਾ ਵੀ ਖਿਆਲ ਰੱਖੀਏ, ਐਬਸ ਬਣਾਈਏ। ਤੇ ਪਰ ਇਹ ਲੜਕੇ ਜਿਹੜੇ ਜਿਮ ਵਾਲੇ, ਇਹਨਾਂ ਕੋਲੇ ਹਾਲੇ ਉਹ ਟਾਈਮ ਹੁੰਦਾ। ਤਾਂ ਇਹ ਚੀਜ਼ ਆ। ਤਾਂ ਜਦੋਂ ਨਜ਼ਦੀਕੀਆਂ ਹੌਲੀ ਹੌਲੀ ਵੱਧਦੀਆਂ ਨੇ, ਪਰ ਜਦ ਤੁਸੀਂ ਘਰੇ ਇਕੱਠੇ ਰਹਿ ਰਹੇ ਹੋ ਆਪਣੇ ਜੀਵਨ ਸਾਥੀ ਦੇ ਨਾਲ, ਤਾਂ ਉਹ ਪੰਜਾਬੀ ਦਾ ਵੀ ਆ ਕਿ ਇਸ਼ਕ ਮੁਸ਼ਕ ਜਿਹੜੇ ਹੁੰਦੇ ਆ, ਉਹ ਛੁਪਾਇਆਂ ਵੀ ਨਹੀਂ ਛਿਪਦੇ, ਕਿਤੇ ਨਾ ਕਿਤੇ ਉਹ ਰਾਜ਼ ਖੋਲ੍ਹਣੇ ਹੁੰਦੇ ਆ, ਤੇ ਉਹ ਰਾਜ਼ ਖੁੱਲ੍ਹ ਜਾਂਦਾ। ਫੇਸਬੁੱਕ ਦੇ ਉੱਪਰ, ਮੈਸੇਂਜਰ ਦੇ ਉੱਪਰ ਵਿਨੋਦ ਭਰਾੜਾ ਇੱਕ ਦਿਨ ਇਹਨਾਂ ਦੀ ਬਹੁਤ ਲੰਬੀ ਰੋਮਾਂਟਿਕ ਚੈਟ ਨੂੰ ਪੜ੍ਹ ਲੈਂਦੇ ਆ। ਤੇ ਮੇਰੇ ਖਿਆਲ ਦੇ ਇੱਕ ਨਿੱਜੀ ਤੌਰ ਦੇ ਉੱਪਰ ਥੋੜ੍ਹੀ ਉਹਨਾਂ ਨੇ ਗਲਤੀ ਕੀਤੀ, ਇਸ ਗੱਲ ਨੂੰ ਆਪਣੇ ਤੱਕ ਰੱਖਿਆ। ਆਪਸ ਦੇ ਵਿੱਚ ਲੜਾਈ ਝਗੜੇ ਸ਼ੁਰੂ ਹੋਏ ਉਹਨਾਂ ਦੇ, ਪਰ ਉਹਨੂੰ ਉਹਨਾਂ ਨੇ ਜਨਤਕ ਨਹੀਂ ਕੀਤਾ, ਪਰਿਵਾਰਕ ਨਹੀਂ ਕੀਤਾ। ਮੇਰੇ ਖਿਆਲ 'ਚ ਉਹਨਾਂ ਦੀ ਇੱਕ ਗਲਤੀ ਸੀਗੀ ਜਿਹੜੀ ਬਾਅਦ ਦੇ ਵਿੱਚ ਉਹਨਾਂ ਦੀ ਮੌਤ ਦਾ ਕਾਰਨ ਵੀ ਬਣੀ, ਕਿਉਂਕਿ ਇੰਨੇ ਲੰਬੇ ਟਾਈਮ ਤੋਂ ਇੱਕ ਰਿਲੇਸ਼ਨ ਬਣ ਚੁੱਕਿਆ ਸੀ ਤੇ ਬਹੁਤ ਡੂੰਘੇ ਲੰਘ ਗਏ ਸੀ, ਦੂਰ ਲੰਘ ਗਏ ਸੀ। ਤਾਂ ਉਹਨਾਂ ਨੂੰ ਮੇਰੇ ਖਿਆਲ 'ਚ ਇਹ ਚਾਹੀਦਾ ਸੀਗਾ ਕਿ ਪਰਿਵਾਰ ਵਾਲਿਆਂ ਨੂੰ ਬਿਠਾ ਕੇ ਇਸ ਸਾਰਾ ਦੱਸਣ, ਪਰ ਸ਼ਾਇਦ ਇਹ ਆ ਕਿ ਇੱਕ ਚਾਂਸ ਦੇਣਾ ਚਾਹੁੰਦਾ ਬੰਦਾ, ਤਾਂ ਉਹ ਚਾਂਸ ਉਹਨਾਂ ਨੇ ਦਿੱਤਾ। ਤੇ ਪਰ ਹੁਣ ਉਸੇ ਚਾਂਸ ਦੇ ਵਿੱਚ ਇਹ ਸਾਰਾ ਕੁਝ ਹੁੰਦਾ। ਹੁਣ ਉਹ ਰਸਤੇ ਦਾ ਰੋੜਾ ਬਣਨ ਲੱਗ ਗਏ ਵਿਨੋਦ ਭਰਾੜਾ, ਕਿਉਂਕਿ ਇੱਕ ਨਵਾਂ ਇਨਸਾਨ, ਛੋਟੀ ਉਮਰ ਦਾ, ਆਪਣੇ ਜੀਵਨ ਸਾਥੀ ਤੋਂ ਛੋਟੀ ਉਮਰ ਦਾ, ਉਹਦੇ ਤੋਂ ਜ਼ਿਆਦਾ ਫਿੱਟ ਬੰਦਾ, ਉਹ ਜ਼ਿਆਦਾ ਅਟਰੈਕਟਿਵ ਲੱਗਿਆ। ਤਾਂ ਇਹ ਸਾਰੇ ਚੱਕਰ ਦੇ ਵਿੱਚ ਹੋਇਆ ਇਹ ਕਿ ਜਿੱਥੇ ਵਿਨੋਦ ਭਰਾੜਾ ਸੁਮਿਤ ਨੂੰ ਤੀਸਰਾ ਬੰਦਾ ਸਮਝ ਰਹੇ ਸੀਗੇ, ਕਬਾਬ 'ਚ ਹੱਡੀ ਸਮਝ ਰਹੇ ਸੀ, ਪਰ ਅਸਲ ਦੇ ਵਿੱਚ ਸੁਮਿਤ ਤੇ ਨਿਧੀ ਦੇ ਲਈ ਹੁਣ ਕਬਾਬ ਦੇ ਵਿੱਚ ਹੱਡੀ ਸੁਮਿਤ ਨਹੀਂ ਸੀਗਾ, ਉਹ ਵਿਨੋਦ ਭਰਾੜਾ ਸੀਗੇ। ਤੇ ਕਬਾਬ ਦੇ ਵਿੱਚੋਂ ਹੱਡੀ ਨੂੰ ਹਟਾਇਆ ਜਾਂਦਾ ਤੇ ਉਹੀ ਉਹਨਾਂ ਨੂੰ ਹਟਾਇਆ ਗਿਆ ਬਾਅਦ ਦੇ ਵਿੱਚ। ਤੇ ਇਸ ਚੀਜ਼ ਦਾ ਹੁਣ ਸ਼ੱਕ, ਹੁਣ ਗੱਲ ਕਰੀਏ ਕਿ ਇਹਦਾ ਸ਼ੱਕ ਕਿਵੇਂ ਹੋਇਆ ਪ੍ਰਮੋਦ ਹੋਣਾਂ ਨੂੰ, ਵਿਨੋਦ ਦੇ ਛੋਟੇ ਭਾਈ ਨੂੰ, ਕਿਉਂਕਿ ਹੁਣ ਉਹ ਵੀ ਉਸੇ ਸਮਾਜ ਚੋਂ ਗਏ, ਉਹਨਾਂ ਦੇ ਦੋਸਤ ਉੱਥੇ ਹੀ ਰਹਿੰਦੇ ਆ ਬਹੁਤ ਸਾਰੇ, ਤਾਂ ਉਹਨਾਂ ਨੂੰ ਖਬਰਾਂ ਅਲੱਗ-ਅਲੱਗ ਮਿਲਦੀਆਂ ਰਹਿੰਦੀਆਂ ਨੇ। ਹੁਣ ਉਹਨਾਂ ਦੇ ਬ੍ਰਦਰ ਦੀ ਮੌਤ ਹੋਈ ਆ, ਤਾਂ ਉਹਨਾਂ ਦੇ ਜਿਹੜੇ ਉੱਥੇ ਲੋਕਲ ਦੋਸਤ ਸੀਗੇ, ਉਹਨਾਂ ਨੇ ਉਹਨਾਂ ਨੂੰ ਨਿਧੀ ਹੋਣਾਂ ਦੇ ਬਾਰੇ ਰਿਪੋਰਟਸ ਦੇਣੀਆਂ ਸ਼ੁਰੂ ਕੀਤੀਆਂ ਕਿ ਉਹ ਲੜਕਾ ਵਾ ਜਿਮ ਵਾਲਾ, ਕਿ ਐਂ ਕਿਹਾ ਹੋਣਾ ਕਿ ਇਸ ਤਰ੍ਹਾਂ ਹੀ ਕੁਛ ਕਿ ਭਾਬੀ ਹੋਣਾਂ ਨੂੰ ਉਹਦੇ ਨਾਲ ਦੇਖ ਰਹੇ ਆ ਬਹੁਤ ਵਾਰ। ਤੇ ਉਸ ਤੋਂ ਬਾਅਦ ਜਿਹੜਾ ਉਹਨੇ ਘਰ ਬਦਲਿਆ, ਹੁਣ ਪਤਾ ਲੱਗਦਾ ਕਿ ਘਰ ਅਸਲ ਦੇ ਵਿੱਚ ਤਾਂ ਬਦਲਿਆ ਗਿਆ ਸੀ ਕਿ ਆਜ਼ਾਦੀ ਰਵੇ। ਵਿਨੋਦ ਹੋਣਾਂ ਦੇ ਪਿਤਾ ਜੀ ਨੂੰ ਤੇ ਬੇਟੇ ਨੂੰ ਇਸ ਕਰਕੇ ਆਸਟ੍ਰੇਲੀਆ ਭੇਜਿਆ ਗਿਆ ਸੀਗਾ ਕਿ ਹੁਣ ਕੋਈ ਵੀ ਹੋਰ ਰਾਹ ਦੇ ਵਿੱਚ ਰੋੜਾ ਨਾ ਬਣਿਆ ਰਵੇ, ਆਜ਼ਾਦੀ ਰਵੇ ਮਿਲਣ ਦੀ। ਹੁਣ ਜਦੋਂ ਇੱਕ ਘਰ ਦੇ ਵਿੱਚ ਜਿੱਥੇ ਇੱਕ ਹੁਣੇ-ਹੁਣੇ ਵਿਧਵਾ ਹੋਈ ਔਰਤ ਰਹਿ ਰਹੀ ਆ ਤੇ ਉਹ ਕੋਈ ਬਹੁਤ ਬੁੱਢੀ ਉਮਰ ਦੀ ਨਹੀਂ ਹੈਗੀ, ਰਿਲੇਟਿਵਲੀ ਜਵਾਨ ਆ ਹਾਲੇ, ਤੇ ਇੱਕ ਲੜਕਾ ਹੁਣ ਉਹਦੇ ਘਰ ਆਮ ਜਾਂਦਾ ਤੇ ਗੱਲਾਂ ਤਾਂ ਹੋਣੀਆਂ ਨੇ। ਤੇ ਇਹ ਚੀਜ਼ਾਂ ਪ੍ਰਮੋਦ ਹੋਣਾਂ ਨੂੰ ਪਤਾ ਲੱਗਦੀਆਂ ਤੇ ਇਹੀ ਉਹ ਸ਼ੱਕ ਸੀ ਉਹਨਾਂ ਦਾ, ਜਿਹਦੇ ਕਰਕੇ ਉਹ ਪੁਲਿਸ ਨੂੰ ਚਾਹ ਰਹੇ ਸੀਗੇ ਕਿ ਤਫਤੀਸ਼ ਕਰਨ। ਤੇ ਫਾਈਨਲੀ ਜਦੋਂ ਐਸਪੀ ਅਜੀਤ ਸਿੰਘ ਸ਼ੇਖਾਵਤ ਆਉਂਦੇ ਆ ਤੇ ਸਾਰਾ ਕੇਸ ਓਪਨ ਅਪ ਹੁੰਦਾ। ਤਾਂ ਜੇ ਹੁਣ ਉਹੀ ਗੱਲ ਜਿਹੜੀ ਮੈਂ ਸਟਾਰਟਿੰਗ 'ਚ ਕੀਤੀ ਸੀਗੀ ਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਣੇ ਸਮਾਜ ਦੇ ਵਿੱਚ, ਪੂਰੇ ਨਾਰਥ ਇੰਡੀਆ, ਉੱਤਰ ਭਾਰਤ ਦੇ ਵਿੱਚ ਇੱਕਦਮ ਆਈਆਂ। ਕੁਝ ਸਾਲ ਪਹਿਲਾਂ ਤੱਕ ਤੇ ਜਿਹੜਾ ਆਪਣਾ ਸਮਾਜ ਸੀ ਉਹ ਬਿਲਕੁਲ ਡਿਫਰੈਂਟ ਸੀਗਾ, ਪਰ ਹੁਣ ਤੁਸੀਂ ਦੇਖੋ ਕਿੰਨੀਆਂ ਤਬਦੀਲੀਆਂ ਆਈਆਂ ਨੇ। ਇੰਸਟਾਗ੍ਰਾਮ, YouTube ਦੇ ਉੱਪਰ ਜਿਹੜੇ ਨੌਜਵਾਨ ਲੜਕੇ ਲੜਕੀਆਂ ਨੇ ਉਹ ਕਿਸ ਕਿਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੇ ਆ, ਕਿਸ ਤਰ੍ਹਾਂ ਦੇ ਕੱਪੜੇ ਪਾ ਰਹੇ ਆ, ਤੇ ਬਹੁਤ ਕੁਝ ਇੱਕਦਮ ਹੀ ਬਦਲ ਗਿਆ ਸਮਾਜ ਦਾ। ਉਹਨਾਂ ਹੀ ਦੇ ਵਿੱਚ ਇੱਕ ਹੈਗਾ ਇਹ ਜਿਮ ਦਾ ਕਲਚਰ। ਜਿਮ ਇੱਕ ਬਹੁਤ ਚੰਗੀ ਚੀਜ਼ ਆ। ਮੈਂ ਖੁਦ ਜਿਮ ਜਾ ਰਿਹਾ 1996 ਤੋਂ। ਲੋਕ ਜਿਮ ਜਾਂਦੇ ਆ, ਲੜਕੀਆਂ ਬਹੁਤ ਜਾਂਦੇ ਨੇ, ਹਰਿਆਣੇ ਦੀਆਂ ਲੜਕੀਆਂ, ਪੰਜਾਬ ਦੀਆਂ ਲੜਕੀਆਂ, ਜਿਨ੍ਹਾਂ ਨੇ ਇੰਡੀਆ ਦਾ ਨਾਮ ਰੌਸ਼ਨ ਕੀਤਾ, ਆਪਣੇ ਪਰਿਵਾਰ ਵਾਲਿਆਂ ਦਾ ਨਾਮ ਰੌਸ਼ਨ ਕੀਤਾ। ਇਹਦਾ ਮਤਲਬ ਇਹ ਨਹੀਂ ਹੈਗਾ ਜਿਮ ਜਾਣਾ ਬੁਰਾ, ਸਰੀਰਕ ਕਸਰਤ ਬਹੁਤ ਜ਼ਰੂਰੀ ਹੈ। ਲੋਕ ਮੱਥਾ ਟੇਕ ਕੇ ਗਰਾਊਂਡ ਦੇ ਵਿੱਚ ਵੜਦੇ ਆ, ਲੋਕ ਮੱਥਾ ਟੇਕ ਕੇ ਜਿਮ ਦੇ ਅੰਦਰ ਜਾਂਦੇ ਆ। ਪਰ ਪ੍ਰੋਬਲਮ ਇੱਕ ਇੱਥੇ ਇਹ ਆ, ਗੋਰਿਆਂ ਦਾ ਕਲਚਰ ਡਿਫਰੈਂਟ ਆ। ਉਹਨਾਂ ਦੇ ਛੋਟੇ ਬੱਚੇ ਵੀ ਸ਼ੁਰੂ ਤੋਂ ਹੀ ਬੀਚਸ ਉੱਪਰ ਜਾਂਦੇ ਆ, ਤਾਂ ਦੋਨੇ ਜੈਂਡਰਾਂ ਨੂੰ, ਆਦਮੀਆਂ ਨੂੰ, ਔਰਤਾਂ ਨੂੰ, ਲੜਕਿਆਂ ਨੂੰ, ਲੜਕੀਆਂ ਨੂੰ ਬਿਕਨੀ ਦੇ ਵਿੱਚ ਜਾਂ ਸਿਰਫ ਬਹੁਤ ਘੱਟ ਕੱਪੜਿਆਂ ਦੇ ਵਿੱਚ ਆਮ ਦੇਖਦੇ ਆ। ਉਹਨਾਂ ਦੇ ਲਈ ਉਹ ਚੀਜ਼ਾਂ ਨਾਰਮਲ ਆ ਤੇ ਉਹਦੇ 'ਚ ਉਹਨਾਂ ਨੂੰ ਗਲਤ ਨਹੀਂ ਹੈ। ਤੁਸੀਂ ਉਵੇਂ ਹੀ ਪਲੇ ਬੜੇ ਹੁੰਦੇ ਹੋ, ਤੁਸੀਂ ਆਪਣੇ ਸਰੀਰ ਨੂੰ ਫਿੱਟ ਰੱਖਣਾ, ਉਹ ਸਾਰੇ ਆਪਣੇ ਸਰੀਰ ਨੂੰ ਫਿੱਟ ਰੱਖਦੇ ਆ। ਤਾਂ ਉੱਥੇ ਲੋਕਾਂ ਨੂੰ ਆਦਤ ਆ ਮਤਲਬ ਇੱਕ ਚੰਗੀ ਦਿੱਖ ਵਾਲੇ ਓਪੋਜ਼ਿਟ ਜੈਂਡਰ ਨੂੰ ਦੇਖਣ ਦੀ। ਉੱਥੇ ਜਿਹੜੇ ਲੜਕੇ ਆ, ਮਰਦ ਨੇ, ਉਹਨਾਂ ਨੂੰ ਆਦਤ ਆ ਮਤਲਬ ਚੰਗੀ ਦਿੱਖ ਵਾਲੀਆਂ ਔਰਤਾਂ ਨੂੰ ਦੇਖਣ ਦੀ, ਤੇ ਉਲਟਾ ਔਰਤਾਂ ਨੂੰ ਆਦਤ ਆ, ਉਹਨਾਂ ਨੂੰ ਪਤਾ ਵਾ ਕਿ ਹਾਂ ਚੰਗੀ ਦਿੱਖ ਵਾਲੇ ਹੀ ਨੌਜਵਾਨ ਹੁੰਦੇ ਆ। ਆਪਣੇ ਕਲਚਰ ਦੇ ਵਿੱਚ ਇਹ ਚੀਜ਼ ਹੁਣ ਨਵੀਂ ਆਈ ਆ। ਤੇ ਇੱਕ ਇਨਸਾਨ ਜਦੋਂ ਜ਼ਿੰਮੇਵਾਰੀਆਂ ਦੇ ਬੋਝ ਦੇ ਤਲੇ ਦਬ ਜਾਂਦਾ ਵਾ, ਤਾਂ ਆਪਣੇ ਕਲਚਰ ਦਾ ਇਹ ਆ ਕਿ ਉਹ ਪੂਰੀ ਤਰ੍ਹਾਂ ਉੱਧਰ ਹੀ ਵਹਿ ਜਾਂਦਾ ਤੇ ਕੋਈ ਹੋਰ ਜਿਮ ਲਈ ਟਾਈਮ ਨਹੀਂ ਮਿਲਦਾ। ਪਰ ਜਦੋਂ ਅੱਜ ਕੱਲ੍ਹ ਲੋਕ ਜਿਮ 'ਚ ਜਾਂਦੇ ਆ, ਉੱਥੇ ਤੁਹਾਨੂੰ ਇੱਕ ਪਹਿਲੀ ਗੱਲ ਤਾਂ ਆਪਣੀ ਸੁਸਾਇਟੀ 'ਚ ਅਲੱਗ-ਅਲੱਗ ਬਹੁਤ ਰੱਖਿਆ ਜਾਂਦਾ। ਇਸਤਰੀਆਂ ਆਪਣੇ ਅਲੱਗ ਜ਼ੋਨ 'ਚ ਰਹਿੰਦੀਆਂ, ਮਰਦ ਆਪਣੇ ਜ਼ੋਨ 'ਚ ਰਹਿੰਦੇ ਆ। ਤੇ ਉੱਤੋਂ ਆ ਗਿਆ ਜਿਮ, ਜਿੱਥੇ ਇੱਕ ਸਰੀਰਕ ਕਸਰਤ ਕਰਨੀ ਆ, ਤੁਸੀਂ ਕੱਪੜੇ ਵੀ ਥੋੜੇ ਉਸ ਤਰ੍ਹਾਂ ਦੇ ਪਾਉਣੇ ਆ, ਤੇ ਇੱਕਦਮ ਹੀ ਮਤਲਬ ਇੱਕ ਉਨੀ ਕੁ ਜਗ੍ਹਾ ਵਾ ਜਿੱਥੇ ਸਭ ਕੁਝ ਓਪਨ ਹੋ ਜਾਂਦਾ ਤੁਹਾਡੇ ਲਈ। ਫਿਰ ਜਿਹੜੇ ਟ੍ਰੇਨਰ ਨੇ ਉਹ ਤੁਹਾਡੇ ਬਿਲਕੁਲ ਨਜ਼ਦੀਕ ਰਹਿਣਗੇ, ਤਾਂ ਇਹ ਚੀਜ਼ਾਂ ਹੋਣੀਆਂ ਸੁਭਾਵਿਕ ਨੇ। ਇੱਕ ਵਾਰੀ ਫੇਰ ਕਹਿਣਾ, ਜਿਮ ਬਹੁਤ ਹੀ ਇੱਕ ਚੰਗੀ ਚੀਜ਼ ਆ, ਬਹੁਤ ਮਤਲਬ ਇੱਕ ਰਿਸਪੈਕਟ ਦੇਣ ਵਾਲੀ ਚੀਜ਼ ਆ। ਤੇ ਪਰ ਗੱਲ ਹੁੰਦੀ ਹੈ ਕਿ ਆਪਾਂ ਉਹਨੂੰ ਕਿਸ ਤਰ੍ਹਾਂ ਦੇ ਨਾਲ ਵਰਤ ਰਹੇ ਆ। ਤਾਂ ਇਹੀ ਚੀਜ਼ ਆ, ਬਹੁਤ ਸਾਰੇ ਕੇਸ ਹੁਣ ਇਸ ਤਰ੍ਹਾਂ ਦੇ ਹੁੰਦੇ ਆ। ਪੰਜਾਬ 'ਚ ਵੀ ਆਪਾਂ ਬਹੁਤ ਸਾਰੇ ਇਹੋ ਜਿਹੇ ਕੇਸ ਸੁਣੇ ਆ, ਸਾਰੇ ਕਿਤੇ ਸੁਣੇ ਆ। ਤਾਂ ਇਹ ਇੱਕ ਨਵੀਂ ਚੀਜ਼ ਆ ਰਹੀ ਹੈ, ਨਵੀਂ ਮਤਲਬ ਇੱਕ ਕਾਰਨ ਬਣ ਰਿਹਾ ਲੋਕਾਂ ਦੇ ਕਤਲ ਹੋਣ ਦਾ, ਪਰਿਵਾਰਕ ਰਿਸ਼ਤੇ ਟੁੱਟਣ ਦਾ, ਤੇ ਘਰਵਾਲੀ ਤੇ ਘਰਵਾਲੇ ਦਾ ਆਪਸ 'ਚ ਰਿਲੇਸ਼ਨ ਟੁੱਟਣ ਦਾ, ਤੇ ਇੱਕ ਬੰਦੇ ਦੇ ਉਹਨਾਂ ਚੋਂ ਚਲੇ ਜਾਣ ਦਾ। ਤਾਂ ਇਹ ਸੀਗੀ ਜੀ ਅੱਜ ਦੀ ਕਹਾਣੀ ਵਿਨੋਦ ਭਰਾੜਾ ਹੋਣਾਂ ਦੇ ਕਤਲ ਦੀ। ਇਹ ਮੇਰਾ ਵੀਡੀਓ ਇੱਥੇ ਖਤਮ ਹੁੰਦਾ ਜੀ, ਤੇ ਇਹਦੇ ਨਾਲ ਮੇਰੀ ਕਹਾਣੀ ਖਤਮ ਹੁੰਦੀ ਹੈ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।